ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਉਹ ਅਦਰਵਾਈਜ਼ ਵੀ ਗੋਲੀਆਂ ਫਾਇਰਿੰਗ ਕਰਕੇ ਜਾ ਸਕਦੇ ਸੀ। ਉਹਨਾਂ ਨੇ ਪਹਿਲੋਂ ਚੈੱਕ ਕੀਤਾ ਵੀ ਕਿਹੜਾ ਬੰਦਾ ਮੁਸਲਮਾਨ ਹੈ, ਕਿਹੜਾ ਹਿੰਦੂ ਹੈ। ਉਹ ਚੈੱਕ ਕਰਨ ਤੋਂ ਬਾਅਦ ਉਹਨਾਂ ਨੇ ਉੱਥੇ ਉਹਨੂੰ ਕਤਲ ਕੀਤਾ।
ਪਰ ਵੱਡਾ ਸਵਾਲ ਇੱਥੇ ਨਾ ਇਹ ਖੜਾ ਹੁੰਦਾ ਹੈ ਗਿੱਲ ਸਾਹਿਬ ਕਿ 20 ਮਿੰਟ ਬੇਖੌਫ ਹੋ ਕੇ ਉਹ ਰਹਿੰਦੇ ਨੇ, ਦੌੜਦੇ ਨਹੀਂ, ਡਰਦੇ ਨਹੀਂ, ਭੱਜਦੇ ਨਹੀਂ। ਕੀ ਉਹਨਾਂ ਨੂੰ ਲਾਲ ਅੱਖਾਂ ਵਾਲੇ ਜਿਹੜੇ ਸਾਡੇ ਪ੍ਰਧਾਨ ਮੰਤਰੀ, ਉਹਨਾਂ ਦਾ ਡਰ ਨਹੀਂ ਸੀ? ਜਿਹੜੀ 56 ਇੰਚ ਛਾਤੀ ਵਾਲੇ ਪ੍ਰਧਾਨ ਮੰਤਰੀ, ਉਹਨਾਂ ਦਾ ਕੋਈ ਖੌਫ ਨਹੀਂ ਲੱਗਾ? ਜਿਨ੍ਹਾਂ ਦੇ ਇੱਕ ਫੋਨ ਤੇ ਯੂਕਰੇਨ ਤੇ ਰੂਸ ਦਾ ਜੰਗ ਰੁਕ ਸਕਦਾ ਹੈ, ਉਹਨਾਂ ਦਾ ਡਰ ਨਹੀਂ ਲੱਗਾ ਇਹਨਾਂ ਨੂੰ?
ਹਾਂ, ਇਹਨਾਂ ਦੀ ਨੌਲੇਜ ਇਹਨਾਂ ਟੈਰਰਿਸਟ ਗਰੁੱਪ ਨੂੰ ਲੋਕਲ ਹੀ ਕਿਸੇ ਨੇ ਦਿੱਤੀ ਹੋਏਗੀ ਡੈਫੀਨੇਟਲੀ, ਕਿਉਂਕਿ ਜਿਹੜੀਆਂ ਭੇਡਾਂ, ਕਾਲੀਆਂ ਭੇਡਾਂ, ਉਹ ਵਿੱਚ ਹੀ ਹੋਣਗੀਆਂ।
ਹੂੰ ਹੂੰ
ਜਿਸ ਤਰ੍ਹਾਂ ਦੇ ਤੇਵਰ ਪ੍ਰਧਾਨ ਮੰਤਰੀ ਜੀ ਤੇ ਨਜ਼ਰ ਆ ਰਹੇ ਨੇ, ਜਿਸ ਤਰ੍ਹਾਂ ਦੇ ਅਮਿਤ ਸ਼ਾਹ ਜੀ ਉਸੇ ਟਾਈਮ ਹੀ ਉੱਥੇ ਗਏ ਨੇ, ਤੇ ਇਸ ਤੋਂ ਪਹਿਲਾਂ ਕੋਈ ਹੋਰ ਰੱਖਿਆ ਮੰਤਰੀ ਹੁੰਦਾ, ਉਹਨੇ ਜਾਣਾ ਹੀ ਨਹੀਂ ਸੀ।
ਹੂੰ
ਇਸ ਤੋਂ ਪਹਿਲਾਂ ਕੋਈ ਹੋਮ ਮਿਨਿਸਟਰ ਹੁੰਦਾ, ਉਹਨੇ ਉੱਥੇ ਜਾਣਾ ਹੀ ਨਹੀਂ ਸੀ। ਉਹਨਾਂ ਡਰਦੇ ਆਪਣੇ ਇੱਥੇ ਬੈਠੇ ਰਹਿਣਾ ਸੀ।
मैं बहुत स्पष्ट शब्दों में कहना चाहता हूं, जिन्होंने ये हमला किया है उन आतंकियों को और इस हमले की साजिश रचने वालों को उनकी कल्पना से भी बड़ी सजा मिलेगी।
ਇਹ ਬਕਾਇਦਾ ਆਰਮੀ ਦੀ ਇਹਨਾਂ ਨੇ ਫੁੱਲ ਟ੍ਰੇਨਿੰਗ ਲਈ ਹੋਈ ਹੈ। ਉਹਨਾਂ ਨੇ ਵੈਪਨ ਚਲਾਉਣ ਦੀ ਟ੍ਰੇਨਿੰਗ ਲਈ ਹੋਈ ਹੈ, ਕਿੱਦਾਂ ਆਪਣੇ ਨੂੰ ਹਾਈਡ ਕਰਨਾ, ਸਾਰਾ ਟੋਟਲ ਜੋ ਆਰਮੀ ਵਿੱਚ ਟ੍ਰੇਨਿੰਗ ਦਿੰਦੇ, ਇਹ ਫੁੱਲੀ ਟ੍ਰੇਨਡ ਬੰਦੇ ਨੇ ਜਿਹੜੇ ਇੱਥੇ ਆਏ ਨੇ।
ਉਹਨਾਂ ਦੇ
ਜਿਹੜੇ ਉਸ ਬੰਦੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਸੀ, ਜਿਹੜਾ ਇਸ ਟਾਈਮ ਇਸਲਾਮਾਬਾਦ ਬੈਠਾ ਹੈ, ਉਹਨੂੰ ਸਿੱਧਾ ਟਾਰਗੇਟ ਕਰਨਾ ਚਾਹੀਦਾ ਤੇ ਉਹਨੂੰ ਖਤਮ ਕਰਨਾ ਚਾਹੀਦਾ।
ਹੂੰ
ਇਸ ਟਾਈਮ ਹਰ ਬੰਦਾ ਦੇਸ਼ ਦੇ ਮੁਖੀਆ ਦੇ ਨਾਲ ਹੈ ਤੇ ਉਹਨੂੰ ਪੂਰਾ ਪੂਰਾ ਇਹ ਸਹਿਯੋਗ ਦੇ ਰਹੇ ਨੇ ਕਿ ਇਸ ਵਾਰੀ ਆਰ ਪਾਰ ਦੀ ਲੜਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ।
ਹਾਂ ਬਿਲਕੁਲ ਪੂਰਾ।
ਵੱਡਾ ਇੱਕ ਜਿਹੜਾ ਸਮਝੌਤਾ ਉਹਨਾਂ ਨੇ ਰੱਦ ਕੀਤਾ ਹੈ, ਇਹ ਸਮਝੌਤਾ ਰੱਦ ਕਰਨ ਲਈ ਬਹੁਤ ਤਗੜੇ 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 ਜਿਹੜੇ ਗਟਸ ਚਾਹੀਦੇ ਸੀ।
ਹੂੰ ਸਾਰਾ ਰਵਾਇਤੀ ਹੈ ਪਾਕਿਸਤਾਨ ਦੀ,
ਅੱਜ ਤੱਕ ਇਹਨਾਂ ਬਾਕੀ ਸਰਕਾਰਾਂ ਕੋਲ ਕਿਉਂ ਨਹੀਂ ਹੋ ਸਕਿਆ ਜੀ?
ਸਾਰਾ ਰਵਾਇਤੀ ਪਾਕਿਸਤਾਨ ਦੀ। ਲਾਲ ਚੌਂਕ ਦੇ ਵਿੱਚ ਅਗਰ ਗੰਦ ਪਾਇਆ ਤਾਂ ਫਿਰ ਗੋਦੀ ਮੀਡੀਆ ਨੇ ਪਾਇਆ, ਔਰ ਗੋਦੀ ਮੀਡੀਆ ਨੂੰ ਉੱਥੇ ਮੂੰਹ ਦੀ ਖਾਣੀ ਪਈ ਹੈ। ਨਫ਼ਰਤ ਫੈਲਾਉਣ ਲੱਗੇ ਸੀ। ਉਹਨਾਂ ਆਖਿਆ ਕਿ ਇੱਥੇ ਇਸ ਵੇਲੇ ਹਿੰਦੂ ਮੁਸਲਮਾਨ ਭਾਈ ਭਾਈ ਨੇ, ਭਾਰਤ ਮਾਤਾ ਦੀ ਜੈ ਬੋਲੀ ਔਰ ਬੰਦੇ ਮਾਤਰਮ ਦੇ ਨਾਅਰੇ ਲੱਗੇ। ਵੀ ਇੱਥੇ ਤਾਂ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਚੋਂ ਹਿੰਦੂ ਯਾਨੀ ਕਿ ਧਰਮ ਕੀ ਹੈ, ਤੁਸੀਂ ਹਿੰਦੂ, ਤੇ ਗੋਲੀ ਮਾਰਤੀ। ਉਹ 84 ਦੇ ਵਿੱਚ ਤੇ ਇਹ ਵੀ ਨਹੀਂ ਸੀ ਪੁੱਛਦੇ ਤੁਸੀਂ ਸਿੱਖ ਹੋ, ਗੁੱਟ ਤੇ ਕੜਾ ਹੀ ਵੇਂਹਦੇ ਸੀ ਤੇ ਹਜ਼ਾਰਾਂ ਲੋਕ ਮਾਰਤੇ ਸੀ।
ਜਿਸ ਤਰ੍ਹਾਂ ਨਾਲ ਕਸ਼ਮੀਰੀ ਲੋਕ ਸਾਰੇ ਇਕੱਠੇ ਹੋ ਕੇ, ਜਿਸ ਤਰ੍ਹਾਂ ਨੇ ਉਹਨਾਂ ਨੇ ਪਾਕਿਸਤਾਨ ਦਾ ਵਿਰੋਧ ਕੀਤਾ, ਜਿਸ ਤਰ੍ਹਾਂ ਇਸ ਘਟਨਾ ਨੂੰ ਉਹਨਾਂ ਨੇ ਘਟਨਾ ਦਾ ਵਿਰੋਧ ਕੀਤਾ, ਉਹ ਟੈਰਰਿਸਟ ਜਿਹੜੇ ਸੀ ਉਹਨਾਂ ਦਾ ਵਿਰੋਧ ਕੀਤਾ, ਇਹ ਇੱਕ ਬਹੁਤ ਵੱਡੀ ਸਾਡੀ ਜਿੱਤ ਹੈ।
ਜੀ,
भाई ने हमें बोला कि एक बार हम हमारी जान दे देंगे, लेकिन आपके जान को कुछ खतरा नहीं होने देंगे। ये भाईचारा है, ये इंडिया का, भारत का भाईचारा।
ਸਾਥ ਉਹਦੇ ਵੀ ਸੁੱਕੇ ਹੋਣਗੇ। ਪਤਾ ਹੈ ਕਿ ਸਾਡੇ ਦੇਸ਼ ਦਾ ਮੁਖੀ ਕਿੰਨਾ ਤਾਕਤਵਰ ਹੈ ਔਰ ਸਾਡੀ ਇੱਥੋਂ ਦੀ ਸਰਕਾਰ ਵੀ ਕਿੰਨੀ ਤਾਕਤਵਰ। ਪੂਰਾ ਦੇਸ਼ ਇਸ ਵੇਲੇ ਪ੍ਰਧਾਨ ਮੰਤਰੀ ਦੇ ਨਾਲ ਖੜਾ ਹੈ ਔਰ ਇਸ ਬਹੁਤ ਹੀ ਕਰੂਰਤਾ ਭਰੇ, ਕਾਇਰਾਨਾ ਭਰੇ ਜਿਹੜੇ ਇਹ ਕਾਰਨਾਮਾ, ਇਹ ਜਿਹੜੇ ਕਤਲੋ ਗਾਰਤ ਹੈ, ਇਹਦੇ ਨਾਲ ਬਦਲਾ ਲੈਣ ਦੇ ਲਈ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੇ ਲਈ ਮੋਦੀ ਸਾਹਿਬ ਦੇ ਨਾਲ ਪੂਰਾ ਦੇਸ਼ ਖੜਾ।
सजा मिलकर के रहेगी। अब आतंकियों की बची खुची जमीन को भी मिट्टी में मिलाने का समय आ गया है।
ਸਾਰਾ ਹਿੰਦੁਸਤਾਨ, ਸਾਰਾ ਭਾਰਤ ਪ੍ਰਧਾਨ ਮੰਤਰੀ ਦੇ ਨਾਲ ਹੈ।
ਜੀ
ਜੋ ਵੀ ਸਖਤ ਤੋਂ ਸਖਤ ਐਕਸ਼ਨ ਉਹ ਲੈਣਾ ਚਾਹੁੰਦੇ ਕਰਨ, ਸਾਨੂੰ ਆਪਣੀਆਂ ਜਾਨਾਂ ਵੀ ਦੇਣੀਆਂ ਪੈਣਗੀਆਂ ਤੇ ਇਸ ਵਾਰ ਨੂੰ ਅਸੀਂ ਸਹਾਂਗੇ।
कश्मीर से आवाज आई, कश्मीर से आवाज आई।
ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਜਦੋਂ ਵੀ ਭਾਰਤ ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਜਾਂ ਕਿਸੇ ਵੀ ਦੇਸ਼ ਦੀ ਕੋਈ ਵੱਡੀ ਸ਼ਖਸੀਅਤ ਆਉਂਦੀ ਹੈ ਤਾਂ ਇੱਕਦਮ ਉਦੋਂ ਨਿਰਦੋਸ਼ ਲੋਕਾਂ ਦਾ ਕਤਲੇਆਮ ਹੁੰਦਾ, ਤੇ ਹੁੰਦਾ ਵੀ ਕਿੱਥੇ ਹੈ? ਜੰਮੂ ਕਸ਼ਮੀਰ ਦੇ ਵਿੱਚ। ਆਖਿਰ ਇਹ ਕਤਲੇਆਮ ਹੁੰਦਾ ਕਿਉਂ ਹੈ? ਇਹ ਕਰਦਾ ਕੌਣ ਹੈ? ਕਰਦਾ ਹੈ ਕਿ ਕੋਈ ਕਰਵਾਉਂਦਾ ਹੈ? ਕਿਹਦੇ ਇਸ਼ਾਰੇ ਤੇ ਹੁੰਦਾ ਹੈ? ਇਹ ਸੰਜੋਗ ਹੈ, ਪ੍ਰਯੋਗ ਹੈ ਜਾਂ ਫਿਰ ਕੋਈ ਸਿਆਸੀ ਪਾਠਸ਼ਾਲਾ ਦੀ ਕੋਈ ਚਾਲ ਹੈ? ਇਹਦੇ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਔਰ ਇਸ ਮੁੱਦੇ ਨੂੰ ਸਮਝਾਉਣ ਦੇ ਲਈ ਹਿਮਾਲਿਆ ਪਰਿਵਾਰ ਦੇ ਰਾਸ਼ਟਰੀ ਉਪ ਪ੍ਰਧਾਨ ਪਰਮਜੀਤ ਸਿੰਘ ਗਿੱਲ ਨੇ। ਗਿੱਲ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਗਿੱਲ ਸਾਹਿਬ, ਇਹ ਜੋ ਮਾਮਲਾ ਵਾਪਰਿਆ ਹੈ, ਇਹ ਪ੍ਰਯੋਗ ਹੈ, ਸੰਜੋਗ ਹੈ ਜਾਂ ਫਿਰ ਵਾਕਿਆ ਹੀ ਕਿਸੇ ਸਿਆਸੀ ਪਾਰਟੀ ਦਾ ਕੋਈ ਏਜੰਡਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਇੱਕ ਨਿੰਦਣਯੋਗ ਜਿਹੜਾ ਇੱਕ ਕਾਰਵਾਈ ਉਹਨਾਂ ਨੇ ਕੀਤੀ ਹੈ।
ਜੀ।
ਕਹਿਣ ਨੂੰ ਤਾਂ ਬੜੀ ਅਣਖ ਵਾਲੀ ਕੌਮ ਆ, ਲੇਕਿਨ ਜਦੋਂ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਇਹ ਕੋਈ ਲੱਗਦਾ ਨਹੀਂ ਕਿ ਅਣਖ ਵਾਲੀ ਕੌਮ ਹੈ, ਇਹ ਕਾਇਰਾਨਾ ਹਰਕਤਾਂ ਨੇ। ਪਿੱਛੇ ਪਿੱਛੇ ਛੁਰਾ ਮਾਰਦੇ ਤੇ ਇਹਨਾਂ ਦੀ ਆਦਤ ਰਹੀ ਹਮੇਸ਼ਾ ਹੀ। ਇਹ ਇਹਨਾਂ ਕੋਲੋਂ ਕੋਈ ਹੁਣ ਸਮਝੋ ਕਿ ਕੋਈ ਚਾਰਾ ਨਹੀਂ ਰਹਿ ਗਿਆ, ਕਿਉਂਕਿ ਆਰਥਿਕ ਜਿਹੜੀ ਸਥਿਤੀ ਜਿਹੜੀ ਪਾਕਿਸਤਾਨ ਦੀ ਹੈ।
ਤੁਸੀਂ ਇਹ ਕਲੀਅਰ ਕਰੋ ਗਿੱਲ ਸਾਹਿਬ, ਇਹ ਕਲੀਅਰ ਕਰੋ, ਇਹਨਾਂ ਕੋਲੋਂ, ਕਿੰਨਾਂ ਕੋਲੋਂ, ਕਿਹੜੀ ਕੌਮ ਹੈ ਜਿਹਨੂੰ ਤੁਸੀਂ ਅਣਖ ਵਾਲੀ?
ਮੈਂ ਪਾਕਿਸਤਾਨ ਦੀ ਗੱਲ ਕਰ ਰਿਹਾ, ਮੈਂ ਪਾਕਿਸਤਾਨ ਦੀ ਬੇਸਿਕ ਪਾਕਿਸਤਾਨੀਆਂ ਦੇ ਮੁਸਲਮਾਨ, ਕਿਉਂਕਿ ਉੱਥੇ ਰਹਿੰਦੇ ਮੁਸਲਮਾਨ, ਮੁਸਲਮਾਨਾਂ ਦੀ ਗੱਲ ਹੋਣੀ ਨਾ।
ਪਾਕਿਸਤਾਨੀਆਂ ਮੁਸਲਮਾਨਾਂ ਦੀ ਗੱਲ ਹੋ ਰਹੀ ਹੈ ਜੀ? ਬਿਲਕੁਲ, ਪਾਕਿਸਤਾਨ ਦੀ ਜਿਹੜੇ ਮੁਸਲਮਾਨ
ਮੈਂ Pakistan as a country, as a nation ਉਹਨਾਂ ਦੀ ਗੱਲ ਕਰ ਰਿਹਾ।
ਜੀ।
ਮੁਸਲਮਾਨ ਤਾਂ ਸਾਡੇ ਦੇਸ਼ ਵਿੱਚ ਵੀ ਰਹਿੰਦੇ ਨੇ ਤੇ ਬੜੇ ਓਨਰ, ਮਤਲਬ ਦੇਸ਼ ਦੇ ਨਾਲ ਵਫਾਦਾਰ ਨੇ ਕਈ। ਉਹਨਾਂ ਨੇ ਦੇਖੋ ਤੁਸੀਂ ਉੱਥੇ ਕਈਆਂ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਉੱਥੋਂ, ਉਹਨਾਂ ਨੂੰ ਬੱਚਿਆਂ ਨੂੰ ਭਜਾ ਕੇ ਲੈ ਕੇ ਗਏ ਨੇ ਉੱਥੋਂ। ਇਕੱਲੇ ਕੌਮ ਦੀ ਗੱਲ ਨਹੀਂ ਹੋ ਰਹੀ, ਗੱਲ ਹੋ ਰਹੀ ਹੈ ਇਸ ਟਾਈਮ ਨੈਸ਼ਨਲ ਜਿਹੜੇ ਨੇ ਪਾਕਿਸਤਾਨੀ ਨੇ, ਉਹਨਾਂ ਦੀ ਗੱਲ ਕਰ ਰਿਹਾ ਮੈਂ।
ਠੀਕ ਹੈ।
ਹਾਂਜੀ।
ਤੋ ਆਖਿਰ ਇਹ ਮੁੱਦਾ ਕਿੱਧਰ ਨੂੰ ਉਲਝ ਗਿਆ ਔਰ ਕਾਰਨ ਕੀ ਹੈ ਜਦੋਂ ਇੱਥੇ ਅਮਰੀਕਾ ਦੇ ਉਪ ਰਾਸ਼ਟਰਪਤੀ ਆਏ ਹੋਏ ਨੇ, ਪਰਿਵਾਰ ਸਮੇਤ ਨੇ, ਆਪਣੇ ਬੱਚਿਆਂ ਦੇ ਨਾਲ ਇੱਥੇ ਆਏ ਹੋਏ ਨੇ, ਤਾਂ ਇੱਧਰ ਜੰਮੂ ਕਸ਼ਮੀਰ ਦੇ ਵਿੱਚ ਇਸ ਤਰ੍ਹਾਂ ਦੀ ਕਤਲੋ ਗਾਰਤ ਹੋ ਜਾਣੀ?
ਨਹੀਂ ਦੇਖੋ, ਇਹ ਪਾਕਿਸਤਾਨ ਹਮੇਸ਼ਾ ਹੀ ਜਦੋਂ ਵੀ ਹਿੰਦੁਸਤਾਨ ਵਿੱਚ ਕੋਈ ਵੱਡੇ ਲੋਕਾਂ ਦੀ ਜਦੋਂ ਵੀ ਕੋਈ ਵਿਜ਼ਿਟ ਹੁੰਦੀ ਹੈ, ਜਾਂ ਸਪੈਸ਼ਲੀ ਜਦੋਂ ਅਮਰੀਕਨਸ ਜਾਂ ਯੂਰਪੀਅਨ ਕੰਟਰੀ ਤੋਂ ਕੋਈ ਆਉਂਦਾ ਹੈ, ਉੱਚ ਅਧਿਕਾਰੀ ਆਉਂਦਾ, ਤੇ ਇਹਨਾਂ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਇਹ ਕਸ਼ਮੀਰ ਦੇ ਮੁੱਦੇ ਨੂੰ ਜ਼ਰੂਰ ਹਾਈਲਾਈਟ ਕਰਨ, ਤਾਂ ਕਿ ਇਹ ਜਿਹੜਾ ਇੰਡੀਆ ਵੱਲੋਂ ਜਿਹੜਾ ਇੱਕ ਸਾਰੇ ਵਰਲਡ ਵਿੱਚ ਸੰਦੇਸ਼ ਜਾ ਰਿਹਾ, ਤੇ ਅਦਰਵਾਈਜ਼ ਵੀ ਲੋਕੀ ਦੇਖ ਰਹੇ ਕਿ ਕਸ਼ਮੀਰ ਮੁੱਦਾ ਹੁਣ ਕੋਈ ਨਹੀਂ ਹੈਗਾ, ਉੱਥੋਂ 370 ਹਟ ਚੁੱਕੀ ਹੈ, ਕਸ਼ਮੀਰ ਜਿਹੜਾ ਹੈ ਭਾਰਤ ਦਾ ਅਭਿੰਨ ਅੰਗ ਬਣ ਚੁੱਕਾ ਹੈ। ਤੇ ਜਿਹੜਾ ਇਹਨਾਂ ਦੇ ਅੰਡਰ ਜਿਹੜਾ ਕਸ਼ਮੀਰ ਹੈ, ਜਿਹੜਾ ਪਾਕ ਆਕੂਪਾਈਡ ਕਸ਼ਮੀਰ ਹੈ, ਉਹ ਵੀ ਕੋਈ ਬਹੁਤਾ ਦੇਰ ਹੁਣ ਉਹਨਾਂ ਦੇ ਕੋਲ ਰਹਿਣ ਦਾ ਕੋਈ ਸੰਭਾਵਨਾ ਨਹੀਂ। ਉਹ ਵੀ ਸਾਡੇ ਨਾਲ ਲੋਕੀ ਕਿਉਂਕਿ ਦੇਖ ਰਹੇ ਨਾ ਖੁਸ਼ਹਾਲੀ ਕਿੰਨੀ ਹੈ ਜਿਹੜੇ ਕਸ਼ਮੀਰ ਦੇ ਲੋਕ ਨੇ। ਤੁਸੀਂ ਨੋਟ ਕੀਤਾ ਹੋਣਾ ਕਿ ਇਸ ਵਾਰੀ ਉਹ ਕਸ਼ਮੀਰੀ ਜਿਹੜੇ ਨੇ ਉਹਨਾਂ ਨੇ ਪ੍ਰੋਟੈਸਟ ਕੀਤੇ ਨੇ ਉੱਥੇ, ਕਿਉਂਕਿ ਉੱਥੇ ਖੁਸ਼ਹਾਲੀ ਆਈ ਹੈ। ਪਿਛਲੇ ਜਿਹੜਾ 2-3 ਸਾਲ ਵਿੱਚ ਟੂਰਿਜ਼ਮ ਦੀ ਜਿਹੜੀ ਗਿਣਤੀ ਹੈ, ਜਦੋਂ ਦਾ 370 ਹਟਿਆ, ਉਹ 6 ਤੋਂ 7 ਗੁਣਾ ਹੋ ਗਈ ਹੈ। ਉੱਥੋਂ ਦੇ ਹੋਟਲ ਦੇ ਉੱਤੋਂ ਦੇ ਟੈਕਸੀ ਵਾਲੇ ਕੋਲ 80% ਜਿਹੜੀ ਇਨਕਮ ਆ ਉਹਨਾਂ ਨੂੰ ਟੂਰਿਜ਼ਮ ਤੋਂ ਆ, ਕਸ਼ਮੀਰ ਦੇ।
ਜੀ।
ਤੇ ਉਹ ਇੰਨੇ ਜ਼ਿਆਦਾ ਉਤਸ਼ਾਹਿਤ ਸੀ, ਇੰਨੇ ਜ਼ਿਆਦਾ ਉੱਥੇ ਹੋਰ ਇਨਵੈਸਟਮੈਂਟਸ ਆ ਰਹੀਆਂ ਸੀ, ਇਹਨਾਂ ਨੂੰ ਰੋਕ ਲਾਉਣ 'ਤੇ ਪਾਕਿਸਤਾਨ ਦੀਆਂ ਫਿਰ ਇਹਨਾਂ ਨੇ ਹਰਕਤ ਕੀਤੀ ਹੈ। ਇਹ ਬਹੁਤ ਹੀ ਬਹੁਤ ਹੀ ਜ਼ਿਆਦਾ ਨਿੰਦਣਯੋਗ ਹਰਕਤ ਹੈਗੀ।
ਇਹ ਗੱਲ ਕਰੀਏ ਕਿ ਜਿਹੜੇ ਕਸ਼ਮੀਰੀ ਨੇ ਇਸ ਚਾਲ ਨੂੰ ਸਮਝ ਚੁੱਕੇ ਨੇ, ਇਸ ਜਿਹੜੀ ਉਹਨਾਂ ਦੇ ਮਨਸੂਬੇ ਨੇ, ਨਾਪਾਕ ਮਨਸੂਬੇ, ਉਹਨਾਂ ਨੂੰ ਸਮਝ ਚੁੱਕੇ ਨੇ। ਇਸ ਵੇਲੇ ਦੇਖ ਲਓ, ਜੰਮੂ ਕਸ਼ਮੀਰ ਦਾ ਇੱਕ ਇੱਕ ਕਸ਼ਮੀਰੀ, ਇੱਕ ਇੱਕ ਮੁਸਲਮਾਨ ਆ ਜਿਹੜਾ ਪਾਕਿਸਤਾਨ ਦੇ ਖਿਲਾਫ ਨਾਅਰੇ ਵੀ ਲਾ ਰਿਹਾ, ਔਰ ਇੱਥੇ ਹਿੰਦੂ ਮੁਸਲਮਾਨ ਭਾਈ ਭਾਈ, ਔਰ ਭਾਰਤ ਮਾਤਾ ਦੀ ਜੈ ਦੇ ਨਾਅਰੇ ਵੀ ਉੱਥੇ ਸ਼੍ਰੀਨਗਰ ਲਾਲ ਚੌਂਕ ਦੇ ਵਿੱਚ ਵੱਜੇ ਨੇ। ਔਰ ਉਹਨਾਂ ਦਾ ਇੱਥੋਂ ਤੱਕ ਕਹਿਣਾ, ਉਹਨਾਂ ਹੋਟਲ ਫ੍ਰੀ ਕਰ ਦਿੱਤੇ ਨੇ, ਖਾਣੇ ਫ੍ਰੀ ਕਰ ਦਿੱਤੇ ਨੇ, ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਦਿੱਤੇ ਨੇ। ਔਰ ਈਵਨ ਇੱਥੋਂ ਤੱਕ ਹੈ ਕਿ ਉੱਥੇ ਦੇਖ ਲਓ ਕਿ ਇੱਕ ਮੁਸਲਮਾਨ ਹੀ ਹੈ ਜਿਹੜਾ ਅੱਤਵਾਦੀਆਂ ਦੇ ਨਾਲ ਭਿੜ ਗਿਆ ਸੀਗਾ, ਔਰ ਉਹ ਮੁਸਲਮਾਨ ਦਾ ਨਾਂ ਸੀ ਕਿ ਸੈਯਦ ਹਸਨ ਸ਼ਾਹ।
ਹਾਂਜੀ।
ਉਹ ਵੇਖ ਲਓ, ਉਹ ਵੀ ਉੱਥੇ ਟੂਰਿਸਟ ਸੀ। ਉਹਨੇ ਆਖਿਆ, ਖਬਰਦਾਰ ਜੇ ਕਿਤੇ ਸਾਡੇ ਇਹਨਾਂ ਮਹਿਮਾਨਾਂ ਵੱਲ ਤੂੰ ਗੋਲੀ ਚਲਾਈ, ਔਰ ਉਹਨਾਂ ਨਾਲ ਭਿੜ ਗਿਆ ਤੇ ਉਹਨਾਂ ਨੇ ਮੁਸਲਮਾਨ ਵੀ ਨਹੀਂ ਛੱਡਿਆ। ਸੋ ਇਹ ਜਿਹੜੇ ਗੋਦੀ ਮੀਡੀਆ ਵਾਲੇ ਜਿਹੜੇ ਇਦਾਂ ਦਾ ਪ੍ਰਚਾਰ ਕਰ ਰਹੇ ਨੇ ਕਿ ਮੁਸਲਮਾਨ ਵਰਸਸ ਧਾਰਮਿਕ ਮੁੱਦਾ ਬਣਾ ਰਹੇ, ਮੁਸਲਮਾਨ ਦੇ ਪ੍ਰਤੀ ਨਫ਼ਰਤ ਖੜੀ ਕਰ ਰਹੇ, ਮੁਸਲਮਾਨ ਵਰਸਸ ਲਫ਼ਜ਼ ਵਰਤ ਰਹੇ ਨੇ।
ਨਹੀਂ ਨਹੀਂ ਤੇ ਨਹੀਂ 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 ਕਿਤੇ ਵੀ ਮੁਸਲਮਾਨ ਵਰਸਸ ਮੁੱਦਾ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪਾਕਿਸਤਾਨ ਦੇ ਜਿਹੜੇ ਟੈਰਰਿਸਟ ਆ ਉਹਨਾਂ ਵਰਸਸ ਉਹਨਾਂ ਨੇ, ਕਿਉਂਕਿ ਉਹ ਉੱਥੇ ਪਤਾ ਕੀਤਾ ਕਿ ਇਹ ਹਿੰਦੂ ਆ ਜਾਂ ਮੁਸਲਮਾਨ ਆ, ਉਹਨਾਂ ਨੇ ਚੁਣ ਚੁਣ ਕੇ ਉੱਥੇ ਮਾਰੇ ਨੇ। ਇਸ ਕਰਕੇ ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਜੀ ਬਿਲਕੁਲ
ਉਹ ਅਦਰਵਾਈਜ਼ ਵੀ ਗੋਲੀਆਂ ਫਾਇਰਿੰਗ ਕਰਕੇ ਜਾ ਸਕਦੇ ਸੀ। ਉਹਨਾਂ ਨੇ ਪਹਿਲੋਂ ਚੈੱਕ ਕੀਤਾ ਵੀ ਕਿਹੜਾ ਬੰਦਾ ਮੁਸਲਮਾਨ ਹੈ, ਕਿਹੜਾ ਹਿੰਦੂ ਹੈ। ਉਹ ਚੈੱਕ ਕਰਨ ਤੋਂ ਬਾਅਦ ਉਹਨਾਂ ਨੇ ਉੱਥੇ ਉਹਨੂੰ ਕਤਲ ਕੀਤਾ। ਇਸ ਲਈ ਇਹ ਮੁੱਦਾ ਦੇਖੋ, ਇਹ ਵੀ ਇੱਕ ਮੁੱਦਾ, ਇੱਕ ਅਹਿਮ ਮੁੱਦਾ ਹੈਗਾ ਕਿ ਕਿਉਂ ਨਹੀਂ ਉੱਦਾਂ ਹੀ ਫਾਇਰਿੰਗ ਕਰ ਦਿੱਤੀ ਗਈ, ਚੁਣ ਚੁਣ ਕੇ ਕਿਉਂ ਮਾਰੇ ਗਏ?
ਗਿੱਲ ਸਾਹਿਬ,
ਇਹਦਾ ਮਤਲਬ ਹੈ ਕਿ ਜਿਹੜੇ ਪਾਕਿਸਤਾਨੀ ਟੈਰਰਿਸਟ, ਜਿਹੜੇ ਕਾਇਰ ਲੋਕ ਆ, ਜਿਹੜੇ ਕਿ ਉੱਥੋਂ ਦੇ ਜਿਹੜਾ ਆਰਮੀ ਚੀਫ ਹੈ, ਉਹਦੇ ਬਹਿਕਾਵੇ ਵਿੱਚ ਆ ਕੇ ਉਹਨੇ ਕਿੰਨੀ ਗੰਦੀ ਉਹਦਨ ਸਟੇਟਮੈਂਟ ਦਿੱਤੀ। ਉਹਦੀ ਸਟੇਟਮੈਂਟ ਨੂੰ ਲੈ ਕੇ ਹੀ ਇਹ ਸਾਰਾ ਕੁਝ ਹੋਇਆ ਤੇ ਉਹਦੀ ਸਟੇਟਮੈਂਟ ਤੋਂ ਬਾਅਦ ਖਦਸ਼ੇ ਤੇ ਜ਼ਾਹਰ ਕੀਤੇ ਹੀ ਜਾ ਰਹੇ ਸੀ ਕਿ ਕੋਈ ਨਾ ਕੁਝ ਹੋਣ ਵਾਲਾ।
Pehalgam ਦਾ ਜਿਹੜਾ ਬੈਸਰਨ ਮੈਦਾਨ ਹੈ ਨਾ ਜੀ, ਇਹਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ।
ਨਹੀਂ, ਹੈ ਹੀ ਹੈ ਜੀ, ਮਿੰਨੀ ਸਵਿਟਜ਼ਰਲੈਂਡ, ਸਵਿਟਜ਼ਰਲੈਂਡ ਤੋਂ ਵੀ ਬੈਟਰ। ਤੁਸੀਂ ਜਾ ਕੇ ਦੇਖਿਆ ਹੋਵੇਗਾ।
ਜੰਨਤ ਦੀ ਝਲਕ ਪੈਂਦੀ ਹੈ, ਚਾਰੇ ਪਾਸੇ ਹਰਿਆਵਲ ਹੀ ਹਰਿਆਵਲ ਔਰ ਜੰਗਲ ਨੇ ਉਹਦੇ ਆਸ-ਪਾਸ, ਔਰ ਉੱਥੇ ਜਾਣ ਵਾਸਤੇ ਪੈਦਲ ਹੀ ਜਾਣਾ ਪੈਂਦਾ, ਕਿਸੇ ਤਰ੍ਹਾਂ ਦੀ ਕੋਈ ਗੱਡੀ ਟੈਕਸੀ ਉੱਥੇ ਜਾ ਨਹੀਂ ਸਕਦੀ, ਪਹੁੰਚ ਨਹੀਂ ਸਕਦੀ।
ਹਾਂ, ਬਿਲਕੁਲ ਬਿਲਕੁਲ ਜੀ।
ਔਰ ਉੱਥੇ 2000 ਦੇ ਕਰੀਬ ਜਿਹੜੇ ਸੈਲਾਨੀ ਸੀ ਉੱਥੇ ਆਨੰਦ ਲੈ ਰਹੇ ਸੀ, ਆਪਣੀ ਵੀਡੀਓ ਬਣਾ ਰਹੇ ਸੀ, ਕੋਈ ਸੈਲਫੀਆਂ ਖਿੱਚ ਰਿਹਾ ਸੀ, ਕੋਈ ਆਪੋ ਆਪਣੀ ਜ਼ਿੰਦਗੀ ਦਾ ਆਨੰਦ ਲੈ ਰਿਹਾ ਸੀ। ਤੇ ਬੜੀ ਹੈਰਾਨੀ ਦੀ ਗੱਲ ਕਿ ਉੱਥੇ ਨਵ ਜੋੜੇ ਵੀ ਕਾਫੀ ਸੀਗੇ। ਤਾਂ ਉਹਨਾਂ ਦੇ ਦੌਰਾਨ ਹੀ ਇਹ ਜਿਹੜੇ ਲੋਕ ਨੇ 4 ਤੋਂ 5 ਦੇ ਕਰੀਬ ਅੱਤਵਾਦੀ ਉੱਥੇ ਪਹੁੰਚੇ ਔਰ ਇਹਨਾਂ ਨੇ ਪਹੁੰਚ ਕੇ 20 ਮਿੰਟ ਦੇ ਕਰੀਬ ਜਿਹੜੀ ਹੈ ਉੱਥੇ ਦਹਿਸ਼ਤਗਰਦੀ, ਆਪਣੇ ਮੌਤ ਦਾ ਤਾਂਡਵ ਔਰ ਪੂਰਾ ਖੌਫ ਜਿਹੜਾ ਉੱਥੇ ਖੜਾ ਕੀਤਾ। ਪੁੱਛ ਪੁੱਛ ਕੇ ਤੇਰਾ ਧਰਮ ਕੀ ਹੈ, ਕੱਪੜੇ ਤੱਕ ਉਤਰਵਾ ਕੇ ਵੀ ਸੁੰਨਤ ਹੋਈ ਹੈ ਕਿ ਨਹੀਂ ਹੋਈ। ਹੋਰ ਵੀ ਉਹਨਾਂ ਨੂੰ ਔਰਤਾਂ ਤੇ ਮਹਿਲਾ ਆਪਣੇ ਬੱਚਿਆਂ ਨੂੰ ਕੁਝ ਨਹੀਂ ਕਿਹਾ ਵੀ ਜਾ ਕੇ ਮੋਦੀ ਨੂੰ ਸੁਣਾ ਦੇ ਦਿਓ ਵੀ ਆਹ ਗੱਲ ਹੋਈ ਹੈ, ਤਾਂ ਕਿ ਖੌਫ ਜਿਹੜਾ ਜ਼ਿਆਦਾ ਖੜਾ ਹੋਵੇ। ਪਰ ਵੱਡਾ ਸਵਾਲ ਇੱਥੇ ਨਾ ਇਹ ਖੜਾ ਹੁੰਦਾ ਗਿੱਲ ਸਾਹਿਬ ਕਿ 20 ਮਿੰਟ ਬੇਖੌਫ ਹੋ ਕੇ ਉਹ ਰਹਿੰਦੇ ਨੇ, ਦੌੜਦੇ ਨਹੀਂ, ਡਰਦੇ ਨਹੀਂ, ਭੱਜਦੇ ਨਹੀਂ, ਕੀ ਉਹਨਾਂ ਨੂੰ ਲਾਲ ਅੱਖਾਂ ਵਾਲੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਉਹਨਾਂ ਦਾ ਡਰ ਨਹੀਂ ਸੀ? ਜਿਹੜੀ 56 ਇੰਚ ਛਾਤੀ ਵਾਲੇ ਪ੍ਰਧਾਨ ਮੰਤਰੀ ਉਹਨਾਂ ਦਾ ਕੋਈ ਖੌਫ ਨਹੀਂ ਲੱਗਾ? ਜਿਨ੍ਹਾਂ ਦੇ ਇੱਕ ਫੋਨ ਤੇ ਯੂਕਰੇਨ ਤੇ ਰੂਸ ਦਾ ਜੰਗ ਰੁਕ ਸਕਦਾ ਹੈ, ਉਹਨਾਂ ਦਾ ਡਰ ਨਹੀਂ ਲੱਗਾ ਇਹਨਾਂ ਨੂੰ? ਔਰ ਜਿਹੜੀ ਐਡੀ ਵੱਡੀ ਵਿਸ਼ਵ ਗੁਰੂ ਨੇ ਉਹਨਾਂ ਦਾ ਡਰ ਨਹੀਂ ਲੱਗਾ? ਅਮਿਤ ਸ਼ਾਹ ਦਾ ਉਹਨਾਂ ਨੂੰ ਡਰ ਨਹੀਂ ਲੱਗਾ? ਰਾਜਨਾਥ ਸਿੰਘ ਦਾ ਉਹਨਾਂ ਨੂੰ ਡਰ ਨਹੀਂ ਲੱਗਾ ਕਿ ਜਾਂ ਇਹਦੇ ਪਿੱਛੇ ਜਿਹੜੇ ਇੰਨੇ ਬੇਖੌਫ ਹੋ ਕੇ ਆਏ, ਵਾਰਦਾਤ ਕੀਤੀ ਤੇ ਬੇਖੌਫ ਹੋ ਕੇ ਚਲੇ ਗਏ, ਕਿ ਜਾਂ ਫਿਰ ਇਹਦੇ ਪਿੱਛੇ ਪੁਲਵਾਮਾ 2 ਹੈ?
ਨਹੀਂ, ਦੇਖੋ, ਇਹ ਕਹਿਣਾ ਬਿਲਕੁਲ ਗਲਤ ਹੈ। ਐਕਚੁਅਲੀ ਜਿਹੜੀ ਰਿਐਲਿਟੀ ਹੈਗੀ ਹੈ ਕਿ ਸਾਨੂੰ ਜਿਹੜੇ ਇੰਡੀਅਨ ਆਰਮੀ ਨੂੰ ਉੱਥੋਂ ਕੁਝ ਯੂਨਿਟ ਸ਼ਿਫਟ ਕਰਨੇ ਪੈ ਗਏ ਸੀ ਪਿੱਛੇ ਲੇਹ ਲਦਾਖ।
ਅੱਛਾ ਜੀ।
ਉਹ ਯੂਨਿਟ ਸ਼ਿਫਟ ਕਰਨ ਦੇ, ਹਾਂ, ਇਹਨਾਂ ਦੀ ਨੌਲੇਜ ਇਹਨਾਂ ਟੈਰਰਿਸਟ ਗਰੁੱਪ ਨੂੰ ਲੋਕਲ ਹੀ ਕਿਸੇ ਨੇ ਦਿੱਤੀ ਹੋਏਗੀ ਡੈਫੀਨੇਟਲੀ, ਕਿਉਂਕਿ ਜਿਹੜੀਆਂ ਭੇਡਾਂ, ਕਾਲੀਆਂ ਭੇਡਾਂ, ਉਹ ਵਿੱਚ ਹੀ ਹੋਣਗੀਆਂ ਹਾਲੇ।
ਹੂੰ ਹੂੰ
ਕਿਉਂਕਿ ਦੇਖੋ, ਜਿਹੜੀ ਨਵੀਂ ਜਨਰੇਸ਼ਨ ਹੈ ਨਾ ਉੱਥੋਂ ਦੀ, ਉਹ ਤੇ ਬਿਲਕੁਲ ਹੀ ਮੋਦੀ ਦੇ ਜਾਂ ਗੌਰਮੈਂਟ ਦੇ, ਕੋਈ ਵੀ ਗੌਰਮੈਂਟ ਜਿਹੜੀ ਹਿੰਦੁਸਤਾਨ ਦੀ ਗੌਰਮੈਂਟ ਹੋਊਗੀ, ਭਾਰਤ ਦੀ ਗੌਰਮੈਂਟ ਹੋਏਗੀ, ਉਹਦੇ ਨਾਲ ਉਹ ਚੱਲਣ ਨੂੰ ਤਿਆਰ ਨੇ, ਉਹਦੇ ਨਾਲ ਚੱਲ ਰਹੇ ਨੇ।
ਜੀ। ਹੂੰ
ਅਤੇ ਤੁਸੀਂ ਉਹਨਾਂ ਦਾ ਰਿਜ਼ਲਟ ਵੀ ਦੇਖਿਆ ਕਿ ਉਹਨਾਂ ਨੇ ਆ ਕੇ ਕਿੰਨਾ ਪ੍ਰੋਟੈਸਟ ਕੀਤਾ। ਲੇਕਿਨ ਇਹ ਇੱਕ ਉਹਨਾਂ ਨੂੰ ਪੂਰਾ ਟਾਈਮਿੰਗ ਦੱਸਿਆ ਗਿਆ ਕਿ ਇੰਨੇ ਤੋਂ ਇੰਨੇ ਉੱਥੇ ਆਪਾਂ ਜਾ ਸਕਦੇ ਹਾਂ, ਉੱਥੇ ਵਾਰਦਾਤ ਕਰ ਸਕਦੇ ਹਾਂ, ਸਿਕਿਉਰਿਟੀ ਲੈਵਲ ਘੱਟ ਨੇ। ਦੇਖੋ, ਇੱਕ ਜਦੋਂ ਨੋਰਮਲ ਹੋਣਾ ਸ਼ੁਰੂ ਹੋ ਜਾਂਦਾ, ਸਿਚੁਏਸ਼ਨ ਨੋਰਮਲ ਹੋਣੀ ਸ਼ੁਰੂ ਹੋ ਜਾਂਦੀ, ਪਿਛਲੇ 2, 3, 4 ਸਾਲ ਤੋਂ ਕੋਈ ਇਹੋ ਜਿਹੀ ਵੱਡੀ ਘਟਨਾ ਨਹੀਂ ਹੋਈ।
ਪਰ ਥੋੜੇ ਦਿਨ ਪਹਿਲੇ ਤਾਂ ਗਿੱਲ ਸਾਹਿਬ ਵੇਖੋ ਨਾ, ਅਮਿਤ ਸ਼ਾਹ ਜੀ ਦਾ ਦੌਰਾ ਹੁੰਦਾ, Pehalgam ਦੇ ਵਿੱਚ ਜਾਂਦੇ ਨੇ, ਦੌਰਾ ਹੁੰਦਾ। ਥੋੜੇ ਦਿਨਾਂ ਦੇ ਬਾਅਦ ਹੀ ਹੁਣ ਵੇਖੋ 3-4 ਤਰੀਕ ਤੋਂ ਬਾਅਦ ਉੱਥੋਂ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ। ਸੋ ਮੁੱਦੇ ਤਾਂ ਬਹੁਤ ਵੱਡੇ।
ਮੈਂ ਤੁਹਾਨੂੰ ਉਹ ਦੱਸ ਰਿਹਾ ਨਾ, ਦੇਖੋ, ਇਹ ਜੀਓ ਪੋਲੀਟਿਕਸ ਦਾ ਇੱਕ ਬਹੁਤ ਵੱਡਾ ਉਸ ਦੇ ਨਾਲ ਰਿਲੇਟਡ ਮੁੱਦਾ ਵਾ, ਕਿਉਂਕਿ ਉੱਧਰੋਂ ਅਫਗਾਨਿਸਤਾਨ ਵੀ ਹਲਚਲ ਵਿੱਚ ਹੈ, ਉੱਧਰੋਂ
ਹੂੰ
ਜਿਹੜਾ ਬੰਗਲਾਦੇਸ਼ ਨੇ ਵੀ ਅਸਥਿਰ ਹੋਇਆ ਹੋਇਆ ਉੱਥੇ। ਇਹ ਸਾਰੀਆਂ ਤਾਕਤਾਂ ਜਿਹੜੀਆਂ ਮਿਲ ਕੇ ਇਹ ਲੱਗੀਆਂ ਹੋਈਆਂ ਨੇ ਕਿ ਹੁਣ ਹਿੰਦੁਸਤਾਨ ਜਿਹੜਾ ਭਾਰਤ ਹੈ ਸਾਡਾ ਕਿੱਦਾਂ ਅੱਗੇ ਤਰੱਕੀ ਵੱਧ ਰਿਹਾ, ਅੱਗੇ ਕਿੱਦਾਂ ਚੱਲ ਰਿਹਾ। ਕੁਝ ਨਾ ਕੁਝ ਲੋਕਾਂ ਦੇ ਮਨ ਵਿੱਚ ਖੌਫ ਪੈਦਾ ਕਰਨ ਲਈ ਕਿਸ ਤਰ੍ਹਾਂ ਉਹਨਾਂ ਨੂੰ ਦੁਬਾਰਾ ਫੰਡਿੰਗ ਦੁਬਾਰਾ ਜਿਹੜੀ ਮਿਲਣੀ ਸ਼ੁਰੂ ਹੋਏ, ਕਿਸ ਤਰ੍ਹਾਂ ਉਹ ਦੁਬਾਰਾ ਸਰਵਾਈਵ, ਕਿਉਂਕਿ ਉੱਥੇ ਬਿਲਕੁਲ ਭੁੱਖਮਰੀ ਪੈ ਚੁੱਕੀ ਹੈ। ਤੁਸੀਂ ਪਿੱਛੇ ਦੇਖਿਆ ਉੱਥੇ ਜਿਹੜਾ ਪਾਕਿਸਤਾਨੀ ਰੁਪਏ ਦੀ ਕੀਮਤ ਬਹੁਤ ਘੱਟ ਚੁੱਕੀ ਹੈ, ਬਹੁਤ ਬੁਰਾ ਹਾਲ ਹੈ, ਗਰੀਬੀ ਬਹੁਤ ਜ਼ਿਆਦਾ ਹੈ।
ਬਹੁਤ ਬੁਰਾ ਹਾਲ ਹੈ ਜੀ, ਆਟਾ ਨਹੀਂ ਮਿਲਦਾ ਪਿਆ, ਭੁੱਖ ਨੰਗ ਦਾ ਬਹੁਤ ਬੁਰਾ ਹਾਲ ਹੈ
ਅਤੇ ਉਹ ਲੋਕ ਜਿਹੜੇ ਹੈ ਪਹਿਲੋਂ ਇਸੇ ਚੀਜ਼ ਦੀ ਕਮਾਈ ਖਾਂਦੇ ਸੀ, ਕਸ਼ਮੀਰ ਕਸ਼ਮੀਰ ਕਹਿ ਕੇ ਸਾਰੇ ਉਹ ਲੀਡਰ ਜਿਹੜੇ ਉੱਥੋਂ ਦੇ ਨਹੀਂ, ਸਾਡੇ ਹਿੰਦੁਸਤਾਨ ਦੇ ਲੀਡਰ ਵੀ ਕਈ ਵਿੱਚ ਇਸੇ ਚੀਜ਼ ਦੀ ਕਮਾਈ ਖਾਂਦੇ ਸੀ।
ਜੀ। ਠੀਕ ਹੈ।
ਲੇਕਿਨ ਹੁਣ ਕਿਉਂਕਿ ਸਿਚੁਏਸ਼ਨ ਬਿਲਕੁਲ ਚੇਂਜ ਹੋ ਗਈ ਹੈ, ਹੁਣ ਉਹਨਾਂ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਫਿਰ ਦੁਬਾਰਾ ਉੱਦਾਂ ਦਾ ਹੀ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਨੇ।
ਹੂੰ
ਲੇਕਿਨ ਉਹਨਾਂ ਨੂੰ ਇਹ ਭੁਲੇਖਾ ਹੈ ਹੋਣ ਨਹੀਂ ਦਿੱਤਾ ਜਾਏਗਾ। ਬਹੁਤ ਸਖਤ ਐਕਸ਼ਨ ਇੱਥੇ ਹੋਣ ਜਾ ਰਿਹਾ। ਜਿਸ ਤਰ੍ਹਾਂ ਦੇ ਤੇਵਰ ਪ੍ਰਧਾਨ ਮੰਤਰੀ ਜੀ 'ਤੇ ਨਜ਼ਰ ਆ ਰਹੇ ਨੇ, ਜਿਸ ਤਰ੍ਹਾਂ ਦੇ ਅਮਿਤ ਸ਼ਾਹ ਜੀ ਉਸੇ ਟਾਈਮ ਹੀ ਉੱਥੇ ਗਏ ਨੇ, ਅਤੇ ਇਸ ਤੋਂ ਪਹਿਲਾਂ ਕੋਈ ਹੋਰ ਰੱਖਿਆ ਮੰਤਰੀ ਹੁੰਦਾ ਉਹਨੇ ਜਾਣਾ ਹੀ ਨਹੀਂ ਸੀ, ਇਸ ਤੋਂ ਪਹਿਲਾਂ ਕੋਈ ਹੋਮ ਮਿਨਿਸਟਰ ਹੁੰਦਾ ਉਹਨੇ ਉੱਥੇ ਜਾਣਾ ਹੀ ਨਹੀਂ ਸੀ, ਉਹਨਾਂ ਡਰਦੇ ਆਪਣੇ ਇੱਥੇ ਬੈਠੇ ਰਹਿਣਾ ਸੀ।
ਹੂੰ
ਠੀਕ ਹੈ, ਸੋ ਚੀਜ਼ਾਂ ਤੇ ਚੇਂਜ ਹੋਈਆਂ ਨੇ ਅਤੇ ਜਿਹੜੇ ਜਿਹੜੇ ਹੁਣ ਸੈਂਕਸ਼ਨ 'ਚ ਜਿੱਦਾਂ ਉਹਨਾਂ ਨੇ ਇੰਡਸ ਟ੍ਰੀਟੀ ਵਾਟਰ ਹੀ ਖਤਮ ਕਰ ਦਿੱਤਾ, ਉਹ ਐਡਾ ਤਗੜਾ ਸਮਝੌਤਾ ਪਾਕਿਸਤਾਨ ਦੇ ਫੇਵਰ ਵਿੱਚ ਸੀ ਜਿਹੜਾ ਅੱਜ ਖਤਮ ਹੋ ਗਿਆ।
ਜੀ।
ਉੱਥੇ ਭੁੱਖਮਰੀ 100% ਭੁੱਖਮਰੀ ਪਏਗੀ, ਕਿਉਂਕਿ ਇਹੋ ਹੀ ਰਿਵਰ ਹੈ ਜਿੱਥੇ ਪਾਣੀ ਦੇ ਨਾਲ ਉਹਦਾ ਸਾਰਾ ਪੰਜਾਬ ਸਿੰਧ ਸਾਰੇ ਜਿੱਥੇ ਖੇਤੀ ਹੁੰਦੀ ਹੈ, ਬਾਕੀ ਤਾਂ ਉੱਥੇ ਕੋਈ ਜ਼ਰੀਆ ਨਹੀਂ ਹੈਗਾ। ਇਹ ਨਾ ਸਮਝਿਆ ਜਾਏ ਕਿ ਇਹੋ ਹੀ ਹੈ, ਇਹੋ ਨਹੀਂ ਹੈਗਾ, ਇਹ ਇੱਕ ਸ਼ੁਰੂਆਤ ਹੈ। ਇਸ ਤੋਂ ਅੱਗੇ ਦੇਖੋ, ਇਸ ਤੋਂ ਅੱਗੇ ਦੇਖੋ ਹੁਣ ਹੁੰਦਾ ਕੀ ਹੈ।
ਅੱਛਾ, ਇਹ ਜੇ ਤਾਂ ਇਧਰੋਂ ਬਾਰਡਰ ਪੰਜਾਬ ਵਾਲੇ ਤਾਂ ਬਾਰਡਰ ਬੰਦ ਹੋ ਗਏ ਨੇ ਗਿੱਲ ਸਾਹਿਬ, ਦੂਜੇ ਨਹੀਂ ਗੁਜਰਾਤ ਵਾਲਾ ਬੰਦ ਹੋਏਗਾ ਜੀ ਉਸ ਬੰਦਰਗਾਹ ਤੋਂ ਜਿਹੜਾ ਪਾਕਿਸਤਾਨ ਤੋਂ ਆਉਂਦਾ ਸਮਾਨ ਹੈ, ਇਹ ਉਹਦੇ ਵਾਸਤੇ ਵੀ ਲਾਗੂ ਹੈ?
ਨਹੀਂ, ਸਾਰੇ ਬਾਰਡਰ ਬੰਦ ਹੋਣਗੇ ਜੀ, ਤੁਸੀਂ ਦੇਖੋ। ਨਹੀਂ, ਪਾਕਿਸਤਾਨ ਦੇ ਨਾਲ ਤਾਂ ਕੋਈ ਡੀਲਿੰਗ ਨਹੀਂ ਹੋਏਗੀ ਜੀ। ਪਾਕਿਸਤਾਨ ਨਾਲ ਤੇ ਸਾਰੇ ਹਿੰਦੁਸਤਾਨ ਵਿੱਚ ਸਾਰੀ ਜਿਹੜੀ ਭਾਰਤ ਟੋਟਲ ਡੀਲਿੰਗ ਸਾਰੀ ਬੰਦ ਹੋਏਗੀ।
ਵੇਖਿਓ ਕਿਤੇ ਨਾ ਅੱਗੇ ਵੀ ਖਤਰਾ ਜਿੰਨਾ ਦੱਸਿਆ ਪੰਜਾਬ ਦੇ ਬਾਰਡਰਾਂ ਤੇ ਦੱਸਦੇ ਨੇ, ਔਰ ਪਰਲਾ ਪਾਸਾ ਜਿਹੜਾ ਬੰਦਰਗਾਹ ਜਿਹੜੀ ਗੁਜਰਾਤ ਵਾਲੀ, ਉੱਧਰੋਂ ਜੋ ਪਾਕਿਸਤਾਨ ਮਰਜ਼ੀ ਆਵੇ ਜਾਵੇ ਮਨਾ ਕਰ।
ਨਹੀਂ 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 ਨਹੀਂ, ਡੀਲਿੰਗ ਸਾਰੀ ਟੋਟਲ ਟ੍ਰੇਡ ਬੰਦ ਕਰ ਦਿੱਤਾ ਪਾਕਿਸਤਾਨ ਦੇ ਨਾਲ ਜੀ।
2000 ਦੇ ਵਿੱਚ 36 ਸਿੰਘਪੁਰਾ ਕਸ਼ਮੀਰ ਦਾ ਇਲਾਕਾ ਸੀਗਾ ਤੇ ਜਿਹੜੇ 35 ਸਿੱਖ ਸੀਗੇ ਗੁਰਦੁਆਰਾ ਸਾਹਿਬ 'ਚ ਇਕੱਠੇ ਕਰਕੇ, ਤੇ ਉਹਨਾਂ ਨੂੰ ਉਦੋਂ ਵੀ ਇਸੇ ਤਰ੍ਹਾਂ ਆਰਮੀ ਦੀ ਵਰਦੀ ਦੇ ਵਿੱਚ ਅੱਤਵਾਦੀ ਆਏ ਸੀ ਤੇ ਉਦੋਂ ਉਹ ਗੋਲੀਆਂ ਨਾਲ ਭੁੰਨ ਕੇ ਚਲੇ ਗਏ ਸੀ। ਤੇ ਉਦੋਂ ਵੀ ਅਮਰੀਕਾ ਦੇ ਹੀ ਇੱਕ ਜਿਹੜੇ ਵੱਡੀ ਸ਼ਖਸੀਅਤ ਹੈ ਉਹ ਇੱਥੇ ਭਾਰਤ ਦੇ ਵਿੱਚ ਆਈ ਹੋਈ ਸੀ। ਜੇ ਕਿਤੇ ਉਹਨਾਂ ਦਾ ਉਦੋਂ ਸੱਚਾਈ ਤੋਂ ਪਤਾ ਲੱਗ ਜਾਂਦਾ ਵੀ ਇਹ ਜਿਹੜੇ ਆਏ ਨੇ ਆਰਮੀ ਦੀ ਵਰਦੀ ਦੇ ਵਿੱਚ ਹੈ ਕੌਣ, ਕੌਣ ਮਾਰ ਗਏ ਨੇ, ਨਾ ਉਹ ਲੱਭੇ।
ਮੈਂ
ਆ ਹੁਣ ਉਹਦੇ ਬਾਅਦ ਪੁਲਵਾਮਾ ਕਾਂਡ ਹੋਇਆ, ਨਾ ਉਹ ਬੰਦੇ ਲੱਭੇ, ਤੇ ਆ ਹੁਣ ਜਿਹੜਾ ਤੀਸਰਾ ਕਾਂਡ ਹੋ ਗਿਆ, ਤੇ ਇਹਦੇ ਵਿੱਚ ਵੀ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਅੱਤਵਾਦੀ ਹੈ ਜਿਹੜੇ ਫਿਰ ਭਾਰਤੀ ਆਰਮੀ ਜਿਹੜੀ ਹੈ ਇਹਦੀ ਵਰਦੀ ਦਾ ਆੜ ਦੇ ਵਿੱਚ, ਇਹ ਵਰਦੀ ਦਾ ਆਸਰਾ ਲੈ ਕੇ ਉਹਨਾਂ ਨੇ ਏਡਾ ਵੱਡਾ ਕਾਂਡ ਕੀਤਾ ਵੀ ਕਾਬੂ ਆ ਜਾਣਗੇ, ਫੜੇ ਜਾਣਗੇ, ਇਹਨਾਂ ਨੂੰ ਗੁਨਾਹਾਂ ਦੀ ਸਜ਼ਾ ਮਿਲੇਗੀ, ਇਹਨਾਂ ਕੁੱਤਿਆਂ ਨੂੰ ਧੂ ਧੂ ਕੇ ਨੋਚ ਨੋਚ ਕੇ ਮਾਰਿਆ ਜਾਊ।
ਦੇਖੋ ਦੇਖੋ ਜਿਹੜੀ ਹੁਣ ਤੱਕ ਦੀ ਖਬਰਾਂ ਨੇ ਨਾ, ਉਹਦੇ ਵਿੱਚ ਇਹ ਹੈ ਕਿ ਇਹ ਕੋਈ ਆਮ ਮਤਲਬ ਕਿ ਜਿੱਦਾਂ ਪਹਿਲਾਂ ਹੁੰਦਾ ਸੀ ਨਾ ਕਿ 2-4 ਮਹੀਨੇ ਦੀ ਟ੍ਰੇਨਿੰਗ ਦੇ ਕੇ ਅੱਤਵਾਦੀ ਨੂੰ ਭੇਜ ਦਿੱਤਾ ਗਿਆ ਕਿਸੇ ਉੱਤੇ ਉਹਨਾਂ ਦੇ ਆਪਣੇ ਟਿਕਾਣਿਆਂ ਤੋਂ ਜਿੱਥੇ ਟ੍ਰੇਨਿੰਗ ਦਿੰਦੇ ਨੇ, ਉਹ ਅੱਤਵਾਦੀ ਨਹੀਂ ਹੈਗੇ। ਇਹ ਬਕਾਇਦਾ ਆਰਮੀ ਦੀ ਇਹਨਾਂ ਨੇ ਫੁੱਲ ਟ੍ਰੇਨਿੰਗ ਲਈ ਹੋਈ ਹੈ, ਉਹਨਾਂ ਨੇ ਵੈਪਨ ਚਲਾਉਣ ਦੀ ਟ੍ਰੇਨਿੰਗ ਲਈ ਹੋਈ ਹੈ, ਕਿੱਦਾਂ ਆਪਣੇ ਨੂੰ ਹਾਈਡ ਕਰਨਾ, ਸਾਰਾ ਟੋਟਲ ਜੋ ਆਰਮੀ ਵਿੱਚ ਟ੍ਰੇਨਿੰਗ ਦਿੰਦੇ, ਇਹ ਫੁੱਲੀ ਟ੍ਰੇਨਡ ਬੰਦੇ ਨੇ ਜਿਹੜੇ ਇੱਥੇ ਆਏ ਨੇ।
ਉਹਨਾਂ ਦੇ ਉਹ ਦੱਸਣ ਵਾਲੇ ਦੱਸ ਰਹੇ ਨੇ ਕਿ ਕੈਮਰੇ ਤੱਕ ਸੀਗੇ ਉਹਨਾਂ ਕੋਲ, ਰਿਕਾਰਡਿੰਗ ਕਰ ਰਹੀ ਸੀਗੀ ਉਹ ਸਾਰਾ।
ਹਾਂ, ਉਹ ਸਾਰਾ ਦੇਖੋ ਰਿਕਾਰਡਿੰਗ ਇਸ ਕਰਕੇ ਚੱਲ ਰਹੀ ਸੀ ਤਾਂ ਕਿ ਉਹਨਾਂ ਦੇ ਆਕਾ ਪਿੱਛੇ ਦੇਖ ਸਕਣ ਜੋ ਵੀ ਹੋ ਰਿਹਾ। ਪਰ ਇਸ ਵਾਰੀ ਮੇਰੇ ਹਿਸਾਬ ਦੇ ਨਾਲ ਇਹ 2-4 ਬੰਦਿਆਂ ਨੂੰ ਲੱਭ ਕੇ ਮਾਰਨ ਦੀ ਜਗ੍ਹਾ 'ਤੇ ਉਹ ਤੇ ਮਾਰ ਹੀ ਜਾਣਗੇ, ਲੇਕਿਨ ਜਾਂ ਉਹਨਾਂ ਦੇ ਟਿਕਾਣਿਆਂ 'ਤੇ ਹਮਲਾ ਕਰਨ ਦੀ ਜਗ੍ਹਾ 'ਤੇ ਮੇਰਾ ਖਿਆਲ ਜਿਹੜੇ ਉਸ ਬੰਦੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਸੀ, ਜਿਹੜਾ ਇਸ ਟਾਈਮ ਇਸਲਾਮਾਬਾਦ ਬੈਠਾ ਹੈ, ਉਹਨੂੰ ਸਿੱਧਾ ਟਾਰਗੇਟ ਕਰਨਾ ਚਾਹੀਦਾ ਅਤੇ ਉਹਨੂੰ ਖਤਮ ਕਰਨਾ ਚਾਹੀਦਾ, ਕਿਉਂਕਿ ਹੁਣ ਇਹ ਕੈਂਸਰ ਬਣ ਚੁੱਕੀ ਹੈ ਅਤੇ ਕੈਂਸਰ ਵਿੱਚ ਇਹ ਉਹ ਅੰਗ ਨੂੰ ਵੱਢਣਾ ਹੀ ਪੈਂਦਾ ਵਾ।
ਚੋਰ ਨੂੰ
ਉਹ ਲੋਕਲ ਹਾਂ ਚੋਰ ਨੂੰ, ਹਾਂ ਬਿਲਕੁਲ।
ਗਿੱਲ ਸਾਹਿਬ ਕਹਿੰਦੇ ਨੇ ਚੋਰ ਨਾ ਮਾਰੋ, ਚੋਰ ਦੀ ਮਾਂ ਮਾਰੋ। ਤੇ ਸਾਹ ਤਾਂ ਵੇਖੋ ਪਾਕਿਸਤਾਨ ਆਰਮੀ ਦੇ ਵੀ ਸੁੱਕੇ ਪਏ ਨੇ। ਕੱਲ੍ਹ ਦੀਆਂ ਉਹਨਾਂ ਦੀਆਂ ਜਿਹੜੀਆਂ ਏਅਰ ਬੇਸਾਂ ਨੇ, ਚਾਹੇ ਰਾਵਲਪਿੰਡੀ ਦੇ ਵਿੱਚ ਜਿਹੜਾ ਉਹਨਾਂ ਦੇ ਫੌਜੀ ਕੈਂਪ ਨੇ, ਬੜੀ ਵੱਡੀ ਹਲਚਲ ਹੈ। ਸਾਹ ਸਰਕਾਰਾਂ ਦੇ ਉੱਥੋਂ ਦੀਆਂ ਤੇ ਸੁੱਕੇ ਪਏ ਨੇ, ਉੱਥੋਂ ਦੀ ਫੌਜ ਦੇ ਸੁੱਕੇ ਪਏ ਨੇ। ਉਹਨਾਂ ਨੂੰ ਸਭ ਪਤਾ ਹੈ ਕਿ ਪਤਾ ਨਹੀਂ ਕਦੋਂ ਮੋਦੀ ਸਾਹਿਬ ਫਿਰ ਕੋਈ ਸਰਜੀਕਲ ਸਟ੍ਰਾਈਕ ਕਰ ਦੇਣ। ਅਮਿਤ ਸ਼ਾਹ ਦਾ ਪਤਾ ਨਹੀਂ ਹੈ ਕਿ ਕਦੋਂ ਜਿਹੜੀ ਫੌਜ ਹੈ ਉਹਦੇ ਕੋਲ ਕੋਈ ਐਡਾ ਵੱਡਾ ਕੰਮ ਕਰਾ ਦੇਣ, ਇਹਨਾਂ ਨੂੰ ਪਤਾ ਵੀ ਨਾ ਲੱਗੇ। ਸਾਹ ਤਾਂ ਪਾਕਿਸਤਾਨ ਫੌਜ ਦੇ, ਪਾਕਿਸਤਾਨ ਸਰਕਾਰ ਦੇ, ਪਾਕਿਸਤਾਨ ਆਵਾਮ ਦੇ ਸੁੱਕੇ ਪਏ ਨੇ।
ਨਹੀਂ ਦੇਖੋ ਮੇਰੀ ਗੱਲ ਸੁਣੋ, ਹੁਣ ਕਹਿੰਦੇ ਨਾ ਕਿ ਗਲਤੀ ਕੋਈ ਕਰੇ ਤੇ ਭਰੇ ਕੋਈ। ਮੇਰੇ ਹਿਸਾਬ ਨਾਲ ਜੇ ਸਰਜੀਕਲ ਸਟ੍ਰਾਈਕ ਹੋਏ ਤਾਂ ਉਹਨਾਂ ਦੀ ਆਰਮੀ ਬੇਸ 'ਤੇ ਹੀ ਹੋਣੀ ਚਾਹੀਦੀ ਹੈ, ਨਾ ਕਿ ਆਮ ਲੋਕਾਂ 'ਤੇ ਹੋਣੀ ਚਾਹੀਦੀ ਹੈ, ਨਾ ਕਿ ਇਹ ਛੋਟੇ ਛੋਟੇ ਟਿਕਾਣਿਆਂ ਨੂੰ ਕਰਨਾ। ਅਤੇ ਇਹ ਐਰਕਾਂ ਹੋਏਗੀ ਵੀ ਇੱਦਾਂ ਜੋ ਜਿਸ ਤਰ੍ਹਾਂ ਦੇ ਲੱਗ ਰਿਹਾ।
ਜੀ ਜੀ
ਇੱਕ ਗੱਲ ਮੈਂ ਹੋਰ ਬੜੀ ਇਸ ਵਾਰੀ ਦੇਖੀ ਕਿ ਸਾਰੇ ਦੇਸ਼ ਵਿੱਚ ਪੂਰਾ ਰੋਸ਼ ਹੈ, ਸਾਰੇ ਲੋਕ ਇਸ ਟਾਈਮ, ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ ਨਾ ਕਿ BJP ਜਾਂ ਕੋਈ, ਤੁਸੀਂ ਉਹਨੂੰ ਛੱਡੋ, ਇਸ ਟਾਈਮ ਨਹੀਂ ਤੁਸੀਂ ਗੱਲ ਕਰ ਰਹੇ ਗੋਦੀ ਮੀਡੀਆ ਦੂਜਾ ਦੂਜਾ, ਉਸ ਗੱਲ ਨੂੰ ਛੱਡੋ।
ਮੈਂ ਬੀਜੇਪੀ ਦਾ ਜ਼ਿਕਰ ਹੀ ਨਹੀਂ ਕੀਤਾ ਇਹਦਾ।
ਇਸ ਟਾਈਮ ਹਰ ਬੰਦਾ ਦੇਸ਼ ਦੇ ਮੁਖੀਆ ਦੇ ਨਾਲ ਹੈ ਅਤੇ ਉਹਨੂੰ ਪੂਰਾ ਪੂਰਾ ਇਹ ਸਹਿਯੋਗ ਦੇ ਰਹੇ ਨੇ ਕਿ ਇਸ ਵਾਰੀ ਆਰ ਪਾਰ ਦੀ ਲੜਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ।
ਹਾਂ ਬਿਲਕੁਲ, ਪੂਰਾ ਸਾਡਾ ਦੇਸ਼ ਚਾਹੁੰਦਾ ਕਿ ਰੋਜ਼ ਦੀ ਕਿਚਕਿਚ ਨਾਲੋਂ ਨਾ ਇੱਕੋ ਵਾਰੀ ਜਿਹੜਾ ਨਾ ਜਾਂ ਹੰਨੇ ਜਾਂ ਬੰਨੇ ਜਿਹੜਾ ਸਾਫ ਸਫਾਈ ਕਰਨੀ ਨੇ ਇੱਕੋ ਵਾਰੀ ਕਰਕੇ ਲਾਂਭੇ ਮਾਰ।
ਹਾਂ, ਇਹਨੂੰ ਹੁਣ ਖਤਮ ਕੀਤਾ ਜਾਏ। ਮੇਰਾ ਇਹ ਮੰਨਣਾ ਕਿ ਇਸ ਵਾਰੀ ਜਿਹੜਾ ਇਹਨਾਂ ਦੇ ਪਾਕਿਸਤਾਨ ਦੇ ਅੰਡਰ ਜੰਮੂ ਕਸ਼ਮੀਰ ਹੈ, ਜਿਹੜਾ ਉਹਨੇ ਆਕੂਪਾਈ ਕਰਕੇ ਰੱਖਿਆ, ਉਹਦੇ 'ਤੇ ਤਾਂ ਆਪਣਾ ਕਬਜ਼ਾ ਵਾਪਸ ਲੈ ਹੀ ਲੈਣਾ ਚਾਹੀਦਾ।
ਇੱਕ ਬੜੀ ਹੀ ਭਾਵੁਕ ਜਿਹੀ ਤਸਵੀਰ ਹੈ। ਉਹ ਤਸਵੀਰ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਨਵਾਂ ਵਿਆਹਿਆ ਜੋੜਾ ਨੇ ਜੀ, ਉਸ ਜੋੜੇ ਦੇ ਕੀ ਹੈ 16 ਅਪ੍ਰੈਲ ਨੂੰ ਉਹਨਾਂ ਦੀ ਵਿਆਹ ਹੁੰਦਾ ਜੀ ਤੇ 19 ਅਪ੍ਰੈਲ ਨੂੰ ਉਹਨਾਂ ਦੀ ਰਿਸੈਪਸ਼ਨ ਸੀ ਤੇ 22 ਅਪ੍ਰੈਲ ਨੂੰ ਵੇਖ ਲਓ ਉਹ ਵਿਧਵਾ ਹੋ ਜਾਂਦੀ ਉਹ ਲੜਕੀ ਜਿਹੜੀ ਉਹ ਇੱਕ ਫੋਟੋ। ਹੁਣ ਉਸ ਫੋਟੋ ਨੂੰ ਇੱਕ ਸਿਆਸੀ ਪਾਰਟੀ ਨੇ ਆਪਣੇ ਪੇਜ ਤੇ ਪਾ ਕੇ ਤੇ ਸਿਆਸਤ ਨਹੀਂ ਖੇਡੀ ਤੇ ਹੋਰ ਕੀ?
ਨਹੀਂ, ਤੁਸੀਂ ਦੇਖੋ, ਇਹੋ ਜਿਹੀਆਂ ਚੀਜ਼ਾਂ ਕਈ ਵਾਰੀ ਉਹ ਮੀਡੀਆ ਵਾਲੇ ਕੀ ਕਰ ਰਹੇ, ਕੀ ਨਹੀਂ ਕਰ ਰਹੇ, ਮੀਡੀਆ ਸੈੱਲ ਕੀ ਕਰ ਰਿਹਾ।
ਨਾ ਇੱਕ ਸਿਆਸੀ ਪਾਰਟੀ ਨੇ ਆਪਣੇ ਪੇਜ ਤੇ ਪਾਈ।
ਨਹੀਂ, ਇੱਕ ਮਿੰਟ, ਮੈਂ ਤੁਹਾਨੂੰ ਦੱਸਾਂ। ਇਹੋ ਹੀ ਸਿਆਸੀ ਪਾਰਟੀ ਨੇ ਉਦੋਂ ਕਿਹਾ ਸੀ, "एक पेड़ गिरा तो धरती तो हिलेगी, जब बड़ा पेड़ गिरता है।" ਤੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ, ਕਈ ਵਾਰੀ ਹੁੰਦੀਆਂ ਨੇ, ਲੇਕਿਨ ਉਹ ਸਿਆਸੀ ਪਾਰਟੀਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਲੇਕਿਨ ਫਿਰ ਵੀ ਜੋ ਇਸ ਟਾਈਮ ਜਨਤਾ ਵਿੱਚ ਆਕਰੋਸ਼ ਹੈ, ਜੋ ਉਹਨਾਂ ਵਿੱਚ ਗੁੱਸਾ ਹੈ, ਉਹਦਾ ਬਦਲਾ ਇਸ ਵਾਰੀ ਸਰਕਾਰ ਨੂੰ ਜ਼ਰੂਰ ਪੂਰੇ ਜ਼ੋਰ ਸ਼ੋਰ ਨਾਲ ਲੈਣਾ ਚਾਹੀਦਾ। ਤੇ ਇੱਕ ਗੱਲ ਮੈਂ ਹੋਰ ਕਹਾਂਗਾ।
ਜੀ।
ਕਈ ਲੀਡਰ ਮੈਂ ਦੇਖੇ, ਬੜੇ ਸੀਨੀਅਰ ਲੀਡਰ ਜਿਹੜੀਆਂ ਵਿਰੋਧੀ ਪਾਰਟੀਆਂ ਦੇ, ਉਹ ਕਹਿ ਰਹੇ 56 ਇੰਚ ਦਾ ਸੀਨਾ ਤੇ ਦੂਜਾ, ਤੇ ਇਸ ਟਾਈਮ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਕਰਕੇ, ਬਚਕਾਨੀਆਂ ਗੱਲਾਂ ਕਰਕੇ, ਮਤਲਬ ਕਿ ਆਪਣੇ ਦੇਸ਼ ਨੂੰ ਨੀਵਾਂ ਨਹੀਂ ਨੀਵਾਂ।
ਨਹੀਂ ਹੈ, ਨਹੀਂ ਹੈ ਗਿੱਲ ਸਾਹਿਬ, ਹਾਸੋ ਹੀ ਨਹੀਂ, ਗੱਲ ਨਹੀਂ ਹੈ, ਬਿਲਕੁਲ ਜਾਇਜ਼ ਹੈ, ਜਾਇਜ਼ ਹੈ ਵੀ ਮੌਕਾ ਜਦੋਂ ਹੈਗਾ, ਮੰਨ ਲਓ ਅੱਖਾਂ ਲਾਲ ਵਿਖਾਉਣ ਦਾ, ਤੇ ਉਦੋਂ ਤੁਸੀਂ ਅੱਖਾਂ ਹੀ ਨਾ ਵਿਖਾਓ।
ਨਹੀਂ ਨਹੀਂ ਨਹੀਂ, ਦੇਖੋ, ਇਸ ਵਾਰੀ ਦੇਸ਼ ਦੇ, ਮੇਰੀ ਗੱਲ ਸੁਣੋ, ਇਸ ਵਾਰੀ ਦੇਸ਼ ਦੇ ਮੁਖੀਏ, ਨਹੀਂ ਨਹੀਂ, ਦੇਸ਼ ਦੇ ਮੁਖੀਏ ਦੇ ਨਾਲ ਖੜਾ ਹੋਣਾ ਚਾਹੀਦਾ।
ਜਦੋਂ ਤੁਸੀਂ 56 ਇੰਚ ਦੀ ਗੱਲ ਕਰਾਂਗੇ, 56 ਇੰਚੀ ਨਾ ਦਿਖਾਓ। ਜਦੋਂ ਤੁਸੀਂ ਫੋਨ ਦੇ ਉੱਤੇ ਜੰਗਾਂ ਰੁਕਵਾ ਸਕਦੇ ਹੋ ਤੇ ਇੱਕ ਫੋਨ ਦੇ ਨਾਲ ਪਾਕਿਸਤਾਨ ਦਾ ਧੂੰ ਨਾ ਕੱਢ ਸਕੋ।
56 56, ਨਹੀਂ ਨਹੀਂ, ਹੁਣ ਨਹੀਂ ਹੋ ਗਿਆ ਨਾ ਜੀ। ਕੱਲ੍ਹ ਤੁਸੀਂ ਦੇਖੋ, ਜਿੰਨਾ ਵੱਡਾ ਇੱਕ ਜਿਹੜਾ ਸਮਝੌਤਾ ਉਹਨਾਂ ਨੇ ਰੱਦ ਕੀਤਾ ਹੈ, ਇਹ ਸਮਝੌਤਾ ਰੱਦ ਕਰਨ ਲਈ ਬਹੁਤ ਤਗੜੇ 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 ਜਿਹੜੇ ਗਟਸ ਚਾਹੀਦੇ ਸੀ।
ਸਾਰ ਅਗਵਾਰਤੀ ਹੈ ਪਾਕਿਸਤਾਨ ਦੀ,
ਅੱਜ ਤੱਕ ਇਹਨਾਂ ਬਾਕੀ ਸਰਕਾਰਾਂ ਕੋਲ ਕਿਉਂ ਨਹੀਂ ਹੋ ਸਕਿਆ ਜੀ?
ਸਾਰ ਅਗਵਾਰਤੀ ਪਾਕਿਸਤਾਨ ਦੀ ਜੀ।
ਇਹ ਬੜੀ ਤਗੜਾ ਉਹਨਾਂ ਵਿੱਚ ਹੌਸਲਾ ਤੇ ਉਹ ਚਾਹੀਦਾ ਸੀ ਉਸ ਕੰਮ ਨੂੰ ਕਰਨ ਲਈ। ਇਹ ਕੋਈ ਛੋਟਾ ਸਟੈਪ ਨਹੀਂ।
ਪਰ ਮੈਂ ਇੱਕ ਗਿੱਲ ਸਾਹਿਬ,
ਤੇ ਜਿਹੜੇ ਹੁਣ ਫਰਦਰ 56 ਇੰਚ ਦਾ ਸੀਨਾ ਤੁਹਾਨੂੰ ਸਾਰਿਆਂ ਨੂੰ ਨਜ਼ਰ ਆ ਜਾਏਗਾ, ਲੇਕਿਨ ਉਹਦੇ ਲਈ ਟਾਈਮ ਲੱਗੇਗਾ।
ਇੱਕ ਚੀਜ਼ ਮੈਂ ਤੁਹਾਡੇ ਤੋਂ ਸੁਝਾਅ ਬਹੁਤ ਜ਼ਰੂਰੀ ਹੈ ਜਿਹੜਾ ਚਾਹਨਾ ਵਾਂ। ਇੱਕ ਤਾਂ ਗੋਦੀ ਮੀਡੀਆ ਤੇ ਇੱਕ ਟਰੋਲ ਆਰਮੀ, ਲਗਾਤਾਰ ਉਹਨਾਂ ਨੇ ਇੱਕ ਧਰਮ ਦੇ ਮੁੱਦੇ ਨੂੰ ਲੈ ਕੇ ਗੱਲ ਬਣਾ ਦਿੱਤੀ ਹੈ। ਉਹ ਇਸ ਤਰ੍ਹਾਂ ਕਰ ਰਹੇ ਆ ਵੀ ਜਿਵੇਂ ਨਾ ਇਸ ਤੋਂ ਪਹਿਲਾਂ ਵੀ ਵੇਖੋ, ਧਰਮ ਦੇ ਨਾਂ ਦੇ ਉੱਤੇ ਨਫ਼ਰਤ ਦੀ ਜਿਹੜੀ ਖੇਤੀ ਹੈ ਨਾ, ਉਹ ਪਹਿਲਾਂ ਦੀ ਚੱਲਣ ਡਈ ਹੈਗੀ ਹੈ। ਇਹ ਨਫ਼ਰਤੀ ਫਨ ਖਿਲਾਰ ਕੇ ਨਾ ਤੇ ਇਹਦੇ ਵਿੱਚੋਂ ਜਿਹੜੇ ਨਫ਼ਰਤ ਦਾ ਜ਼ਹਿਰ ਸੀ ਨਾ, ਉਗਲਣ ਲੱਗਿਆ ਕੋਈ ਟਾਈਮ ਨਹੀਂ ਲੱਗਾ। ਪਿਛਲੇ ਕਾਫੀ ਸਮੇਂ ਤੋਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਕੋਈ ਜਿੱਦਾਂ ਕਾਵੜ ਯਾਤਰਾ ਨਿਕਲਦੀ ਸੀ, ਹਾਂਜੀ ਭਾਈ ਸਾਹਿਬ ਤੁਸੀਂ ਆਪਣਾ ਧਰਮ ਦੱਸੋ ਕੀ ਹੈ, ਬੋਰਡ ਲਿਖੋ, ਨਾਂ ਲਿਖੋ ਤੇ ਜਗ੍ਹਾ ਦੱਸੋ ਤੇ ਪਾਸੇ ਹਟ ਜਾਓ। ਧਰਮ ਦਾ ਨਾਂ ਪੁੱਛ ਪੁੱਛ ਕੇ ਵੀ ਤੂੰ ਤੇਰਾ ਧਰਮ ਕੀ ਹੈ ਤੇ ਤੂੰ ਆਹ ਨਾਰਾ ਮਾਰ। ਇਹ ਧਰਮ ਦੀ ਨਫ਼ਰਤ ਦੀ ਰਾਜਨੀਤੀ ਜਿਹੜੀ ਹੈ, ਨਹੀਂ ਨਹੀਂ ਗਿੱਲ ਸਾਹਿਬ ਜ਼ਰੂਰੀ ਹੈ, ਇਹ ਧਰਮ ਦੀ ਨਫ਼ਰਤ ਦੀ ਰਾਜਨੀਤੀ ਦੀ ਪਨੀਰੀ ਕਿੱਥੇ ਲੱਗੀ ਤੇ ਇਹਦੇ ਨਤੀਜੇ ਕਿੱਥੇ ਜਾ ਕੇ ਭੁਗਤਣੇ ਪੈ ਰਹੇ?
ਮੇਰਾ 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 ਦੇਖੋ, ਇਹ ਸਾਡੇ ਨਾ ਦੇਸ਼ ਦੀ ਅੰਦਰੂਨੀ ਜਿਹੜੇ ਮਸਲੇ ਹੈਗੇ, ਇਹਨਾਂ ਨੂੰ ਅਸੀਂ ਬਾਅਦ 'ਚ ਵੀ ਦੇਖ ਲਾਂਗੇ। ਇਸ ਟਾਈਮ ਸਾਨੂੰ ਸਾਰਿਆਂ ਨੂੰ ਰਲ ਕੇ ਸਾਰਾ ਸਰਕਾਰ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਅਤੇ ਜਿਹੜਾ ਉੱਥੇ ਉਦੋਂ ਉਹਨਾਂ ਦੇ ਆਰਮੀ ਚੀਫ ਨੇ ਉੱਥੇ ਲਲਕਾਰ ਮਾਰੀ ਸੀ, ਉਹਦੀ ਲਲਕਾਰ ਦਾ ਜਵਾਬ ਦੇਣਾ ਚਾਹੀਦਾ, ਅਤੇ ਨਾ ਕਿ ਅਸੀਂ ਆਪਸ, ਕੋਈ ਗੱਲ ਨਹੀਂ, ਇਹ ਮਸਲੇ ਜਿਹੜੇ ਹੈਗੇ ਨੇ, ਇਹ ਬਾਅਦ ਵਿੱਚ ਵੀ।
ਪੂਰਾ ਦੇਸ਼, ਪੂਰਾ ਦੇਸ਼, ਪੂਰਾ ਦੇਸ਼ ਪ੍ਰਧਾਨ ਮੰਤਰੀ ਦੇ ਨਾਲ, ਪੂਰਾ ਦੇਸ਼ ਜਿਹੜਾ ਆਪਣੇ ਦੇਸ਼ ਦੇ ਮੁਖੀ ਦੇ ਨਾਲ ਹੈ, ਪੂਰਾ ਦੇਸ਼ ਪ੍ਰਧਾਨ ਮੰਤਰੀ ਨੂੰ ਕਹਿੰਦਾ ਕਿ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਸ ਟਾਈਮ ਸਾਨੂੰ ਹਰ ਤਰ੍ਹਾਂ, ਹਾਂ ਬਿਲਕੁਲ।
ਪੂਰਾ ਦੇਸ਼ ਚਾਹੁੰਦਾ ਕਿ ਇਸ ਵੇਲੇ ਜਿਨ੍ਹਾਂ ਨੇ ਇਹ ਕਾਲੇ ਮਨਸੂਬੇ ਜਿਹੜੇ ਨੇ, ਇਹ ਜਿਹੜੇ ਨਾਪਾਕ ਮਨਸੂਬੇ ਜਿਨ੍ਹਾਂ ਨੂੰ ਉਹਨਾਂ ਅੰਜਾਮ ਦਿੱਤਾ, ਉਹਨਾਂ ਨੂੰ ਉਹਦੇ ਕੀਤੇ ਦੀ ਸਜ਼ਾ ਮਿਲੇ ਔਰ ਸਾਰਾ ਦੇਸ਼ ਚਾਹੁੰਦਾ ਕਿ ਉਹਦਾ ਸਰਵਨਾਸ਼ ਕਰ ਦਿਓ। ਜਿੰਨੇ ਵੀ ਸਾਡੇ ਇਹ ਜਿਹੜੇ 28 ਜਿਹੜੇ ਲੋਕ ਨੇ, ਸਾਡੇ ਦੇਸ਼ ਵਾਸੀ ਆ, ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ, ਜਿਨ੍ਹਾਂ ਦੇ ਨਾਲ ਮੌਤ ਦਾ ਤਾਂਡਵ ਕੀਤਾ, ਇਹ ਪੂਰਾ ਗਿੱਲ ਸਾਹਿਬ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨਾਲ ਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਾਲ
ਦੇਖੋ, ਇਹ ਇਹ ਜਿਹੜਾ ਹਮਲਾ ਨਾ, ਇਹ ਜਿਹੜਾ ਹਮਲਾ ਹੈਗਾ ਨਾ, ਇਹ ਕਿਸੇ ਇੱਕ ਜਾਤ 'ਤੇ ਜਾਂ ਇਹ ਹਮਲਾ ਹੈਗਾ ਸਾਡੇ ਦੇਸ਼ ਦੀ ਪ੍ਰਭੂਸੱਤਾ 'ਤੇ।
ਪ੍ਰਭੂ ਸੱਤਾ, ਬਿਲਕੁਲ ਹਮਲਾ ਹੈ, ਅਣਖ ਤੇ ਹੈ, ਗੈਰਤ ਦਾ ਸਵਾਲ ਹੈ।
ਦੇਖੋ ਨਾ, ਇਹ ਹਮਲਾ ਹੈ, ਇਹ ਹਮਲਾ ਹੈਗਾ ਕਸ਼ਮੀਰੀਆਂ ਦੇ ਉੱਤੇ, ਕਿਉਂਕਿ ਜਦੋਂ ਉਹਨਾਂ ਨੇ ਆਪਣਾ ਉਹਨਾਂ ਨੂੰ ਰੋਜ਼ੀ ਰੋਟੀ ਮਿਲਣੀ ਸ਼ੁਰੂ ਹੋਈ ਸੀ, ਉਹਨਾਂ ਦੇ ਢਿੱਡ 'ਤੇ ਲੱਤ ਮਾਰੀ ਗਈ ਹੈ।
ਹਾਂ
ਇਹ ਉੱਥੇ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਇਹ ਜਿਹੜਾ ਉਹਨਾਂ ਦਾ ਜਿਹੜਾ ਬਿਜ਼ਨਸ ਉੱਥੇ ਚੱਲਣਾ ਸ਼ੁਰੂ ਹੋਇਆ, ਖੁਸ਼ਹਾਲ ਹੋਣੇ ਸ਼ੁਰੂ ਹੋਏ ਸੀ, ਤਾਂ ਕਿ ਉੱਥੇ ਖੁਸ਼ਹਾਲੀ ਬੰਦ ਹੋਏ, ਉਹ ਭੁੱਖੇ ਮਰਨ ਅਤੇ ਇਹ ਲੋਕ ਰਾਜ ਕਰ ਸਕਣ। ਜਿਹੜੀ ਪਹਿਲੀਆਂ ਰਾਜਨੀਤੀਆਂ ਚੱਲਦੀਆਂ ਸੀ ਜਿੱਦਾਂ ਕਿ ਤੁਸੀਂ ਲੋਕਾਂ ਨੂੰ ਰੱਜਣ ਨਹੀਂ ਦੇਣਾ, ਆਪ ਰੱਜਦੇ ਰਹੋ, ਅਤੇ ਉਹ ਲੋਕਾਂ ਨੂੰ ਭੁੱਖੇ ਰਹਿਣਗੇ, ਅਨਪੜ੍ਹ ਰਹਿਣਗੇ, ਭੁੱਖੇ ਰਹਿਣਗੇ ਅਤੇ ਤੁਸੀਂ ਰਾਜ ਕਰਦੇ ਰਹੋਗੇ। ਲੇਕਿਨ ਹੁਣ ਟਾਈਮ ਆ ਗਿਆ ਇਹ ਚੀਜ਼ਾਂ ਵਿੱਚੋਂ ਨਿਕਲਣ ਦਾ। ਅਤੇ
ਇੱਕ ਚੀਜ਼ ਜਿਹੜੀ ਹੈ ਨਾ ਸੁਝਾਅ ਤੁਹਾਡੇ ਤੋਂ ਮੈਂ ਜਾਣਨਾ ਚਾਹਨਾ ਕਿ ਆਖਿਰ ਜਿਹੜਾ ਧਰਮ ਦੇ ਨਾਂ ਤੇ, ਮੈਂ ਫਿਰ ਕਹਾਂਗਾ ਕਿ ਟਰੋਲ ਆਰਮੀ ਹੈ ਜਿਹੜੀ, ਜਿਹੜੇ ਲੋਕੀ ਸ਼ੈਤਾਨੀ ਦਿਮਾਗ ਵਾਲੇ ਨੇ, ਫੇਸਬੁੱਕਾਂ ਦੇ ਪੇਜ ਬਣਾਏ ਹੋਏ ਨੇ, ਜਿਹੜਾ ਧਰਮ ਦੇ ਨਾਂ ਦੀ ਰਾਜਨੀਤੀ ਖੇਡ ਰਹੇ ਨੇ ਔਰ ਐਸੀਆਂ ਨਫ਼ਰਤ ਵਾਲੀਆਂ ਵੀਡੀਓ ਜਿਹੜੀਆਂ ਉਹ ਫੈਲਾ ਰਹੇ ਨੇ, ਪਰ ਉਹਨਾਂ ਨੇ ਇੱਕ ਵਾਰੀ ਨਹੀਂ ਇਹ ਵੀਡੀਓ ਦਿਖਾਈ ਕਿ ਜਿਹੜੇ ਉੱਥੇ ਬਾਕੀ ਸੀ, ਜਿਹੜੇ 2000 1500 ਦੇ ਕਰੀਬ ਜਿਹੜੇ ਬਾਕੀ ਲੋਕ ਸੀਗੇ, ਜਿਨ੍ਹਾਂ ਨੂੰ ਮੋਢਿਆਂ ਤੇ ਜ਼ਖਮੀਆਂ ਨੂੰ ਚੁੱਕ ਚੁੱਕ ਕੇ ਉਹ ਲੈ ਕੇ ਥੱਲੇ ਆਏ ਨੇ, ਉਹਨਾਂ ਨੇ ਨਹੀਂ ਇਹਨਾਂ ਨੂੰ ਪੁੱਛਿਆ ਕਿਸੇ ਨੂੰ ਕਿ ਤੁਹਾਡੀ ਜਾਤ ਕੀ ਹੈ, ਤੁਸੀਂ ਹਿੰਦੂ, ਮੈਂ ਤਾਂ ਨਹੀਂ ਚੁੱਕਣਾ ਮੋਢੇ ਤੇ। ਨਾ ਹੀ ਜਿਹੜਾ ਮੋਢੇ ਤੇ ਚੜ੍ਹਨ ਵਾਲਾ ਉਹਨੇ ਪੁੱਛਿਆ ਵੀ ਤੂੰ ਮੁਸਲਮਾਨ ਹੈ, ਮੈਂ ਤਾਂ ਨਹੀਂ ਤੇਰੇ ਮੋਢੇ ਤੇ ਚੜ੍ਹਨਾ। ਫਿਰ ਥੱਲੇ ਆਣ ਕੇ ਉਹਨਾਂ ਨੇ ਲਲਕਾਰੇ ਮਾਰੇ ਨੇ ਅੱਤਵਾਦੀਆਂ ਨੂੰ, ਉਹਨਾਂ ਪਾਕਿਸਤਾਨ ਨੂੰ ਲਲਕਾਰੇ ਮਾਰੇ ਨੇ। ਸਾਰੇ ਇੱਕ ਮੁੱਠ ਨੇ, ਇਕਜੁੱਟ ਨੇ। ਲਾਲ ਚੌਂਕ ਦੇ ਵਿੱਚ ਅਗਰ ਗੰਦ ਪਾਇਆ ਤਾਂ ਫਿਰ ਗੋਦੀ ਮੀਡੀਆ ਨੇ ਪਾਇਆ ਔਰ ਗੋਦੀ ਮੀਡੀਆ ਨੂੰ ਉੱਥੇ ਮੂੰਹ ਦੀ ਖਾਣੀ ਪਈ ਹੈ। ਨਫ਼ਰਤ ਫੈਲਾਉਣ ਲੱਗੇ ਸੀ, ਉਹਨਾਂ ਆਖਿਆ ਕਿ ਇੱਥੇ ਇਸ ਵੇਲੇ ਹਿੰਦੂ ਮੁਸਲਮਾਨ ਭਾਈ ਭਾਈ ਨੇ, ਭਾਰਤ ਮਾਤਾ ਦੀ ਜੈ ਬੋਲੀ ਔਰ ਬੰਦੇ ਮਾਤਰਮ ਦੇ ਨਾਅਰੇ ਲੱਗੇ। ਪਰ ਨਾਲ ਦੀ ਨਾਲ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਦੱਸ ਦਈਏ ਇੱਕ ਗੱਲ ਵੀ ਇੱਥੇ ਤਾਂ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਚੋਂ ਹਿੰਦੂ ਯਾਨੀ ਕਿ ਧਰਮ ਕੀ ਹੈ, ਤੁਸੀਂ ਹਿੰਦੂ, ਤੇ ਗੋਲੀ ਮਾਰਤੀ। ਉਹ 84 ਦੇ ਵਿੱਚ ਤੇ ਇਹ ਵੀ ਨਹੀਂ ਸੀ ਪੁੱਛਦੇ ਤੁਸੀਂ ਸਿੱਖ ਹੋ, ਗੁੱਟ ਤੇ ਕੜਾ ਹੀ ਵੇਂਹਦੇ ਸੀ ਤੇ ਹਜ਼ਾਰਾਂ ਲੋਕ ਮਾਰਤੇ ਸੀ। ਉਦੋਂ ਕਿੱਥੇ ਮਰ ਗਿਆ ਸੀ ਇਹ ਮੀਡੀਆ? ਉਦੋਂ ਕਿੱਥੇ ਮਰ ਗਏ ਸੀ ਇਹ ਗੋਦੀ ਲੋਕ? ਉਦੋਂ ਕਿੱਥੇ ਮਰ ਗਈ ਸੀ ਇਹ ਟਰੋਲ ਆਰਮੀ? ਤੋਂ ਗਿੱਲ ਸਾਹਿਬ, ਇਹਨਾਂ ਨੂੰ ਥੋੜ੍ਹਾ ਜਿਹਾ ਉੱਧਰ ਵੀ ਦੇਖਣਾ ਚਾਹੀਦਾ ਹੈ ਵੀ 28 ਤੇ ਦੇਖ ਰਹੇ ਤੇ ਜਿਹੜੇ 28,000 ਨਹੀਂ, ਕਈ ਹਜ਼ਾਰਾਂ ਲੋਕ 84 ਦੇ ਵਿੱਚ ਚਲੇ ਗਏ ਔਰ ਉਸ ਮੌਕੇ ਵੀ ਧਰਮ ਪੁੱਛ ਪੁੱਛ ਕੇ ਮਾਰੇ ਸੀ, ਗੱਡੀਆਂ ਚੋਂ ਲਾਹ ਲਾਹ ਮਾਰੇ ਸੀ, ਫੌਜ ਦੀ ਵਰਦੀ ਦੇ ਵਿੱਚ ਸੀ ਤਾਂ ਵੀ ਮਾਰਤੇ ਸੀਗੇ ਔਰ ਬਜ਼ੁਰਗ ਔਰਤਾਂ ਨਹੀਂ ਵੇਖੀਆਂ, ਰੇਪ ਕੀਤੇ, ਨਿੱਕੇ ਨਿੱਕੇ ਬੱਚੇ ਨਹੀਂ ਦੇਖੇ, ਉਹ ਵੀ ਮਾਰਤੇ ਸੀ। ਦੁਖਦਾਈ ਘਟਨਾ ਤੇ ਉਹ ਵੀ ਸੀ, ਇਨਸਾਫ ਉਹਦਾ ਵੀ ਨਹੀਂ ਮਿਲਿਆ ਇੱਧਰ।
ਦੇਖੋ, ਉਹ ਤਾਂ ਬਹੁਤ ਵੱਡਾ ਇੱਕ ਜੈਨੋਸਾਈਡ ਹੋਇਆ ਸੀ, ਬਹੁਤ ਲੋਕ, ਚਲੋ ਉਸ ਇੱਕ ਪੁਰਾਣੀ ਘਟਨਾ, ਲੇਕਿਨ ਮੈਂ ਇਹ ਅੱਜ ਨਹੀਂ ਨਹੀਂ,
ਨਹੀਂ, ਆਹ ਜਿਹੜੇ ਧਰਮ ਦੇ ਨਾਂ ਤੇ, ਧਰਮ ਦੇ ਨਾਂ ਤੇ ਟਰੋਲ ਆਰਮੀ ਤੇ ਜਿਹੜੇ ਗੰਦ ਪਾਉਣ ਵਾਲੇ ਲੋਕ ਨੇ, ਉਹਨਾਂ ਨੂੰ ਪੁੱਛ ਰਹੇ ਹਾਂ
ਮੈਂ ਤੁਹਾਨੂੰ ਉਸੇ ਵੱਲ ਆਉਣ ਲੱਗਾ ਕਿ ਜਿਸ ਤਰ੍ਹਾਂ ਨਾਲ ਕਸ਼ਮੀਰੀ ਲੋਕ ਸਾਰੇ ਇਕੱਠੇ ਹੋ ਕੇ ਜਿਸ ਤਰ੍ਹਾਂ ਨੇ ਉਹਨਾਂ ਨੇ ਪਾਕਿਸਤਾਨ ਦਾ ਵਿਰੋਧ ਕੀਤਾ, ਜਿਸ ਤਰ੍ਹਾਂ ਇਸ ਘਟਨਾ ਨੂੰ ਉਹਨਾਂ ਨੇ ਘਟਨਾ ਦਾ ਵਿਰੋਧ ਕੀਤਾ, ਉਹ ਟੈਰਰਿਸਟ ਜਿਹੜੇ ਸੀ ਉਹਨਾਂ ਦਾ ਵਿਰੋਧ ਕੀਤਾ, ਇਹ ਇੱਕ ਬਹੁਤ ਵੱਡੀ ਸਾਡੀ ਜਿੱਤ ਹੈ।
ਜੀ।
ਇਹ ਸਾਡੀ ਜਿਹੜੀਆਂ ਪੋਲਿਸੀਜ਼ ਹੈ ਇਹਨਾਂ ਦੀ ਬਹੁਤ ਵੱਡੀ ਜਿੱਤ ਹੈ। ਇਹ ਵੀ ਲੋਕਾਂ ਨੂੰ ਸਮਝਣਾ ਚਾਹੀਦਾ। ਇਹ ਇਕੱਲਾ ਹੋ ਸਕਦਾ ਕਿ ਉੱਥੇ ਜਿਹੜੇ ਮੀਡੀਆ ਵਾਲੇ ਜਾਂ ਕਰ ਰਹੇ, ਕੀ ਕਰ ਰਹੇ, ਇਹ ਨਹੀਂ ਮੈਨੂੰ ਮਤਲਬ ਕਿ ਕਿਉਂ ਕੀਤਾ ਜਾ ਰਿਹਾ। ਕਈ ਵਾਰ ਨਫ਼ਰਤ ਫੈਲਾਨ ਤੁਸੀਂ ਲੇਕਿਨ ਇਹਨਾਂ ਲੇਕਿਨ ਅਸੀਂ ਇਸ ਗੱਲ ਨੂੰ ਮੈਂ ਫਿਰ ਦੁਬਾਰਾ ਤੁਹਾਨੂੰ ਕਹਾਂਗਾ ਕਿ ਇਹਨਾਂ ਗੱਲਾਂ ਨੂੰ ਛੱਡ ਕੇ ਤੁਸੀਂ ਕੀ ਇਹ ਜਿਹੜੀ ਸਾਰੀ ਘਟਨਾ ਇਹਨੂੰ ਗੋਦੀ ਵਰਸਸ ਦੂਸਰਾ ਮੀਡੀਆ ਬਣਾਉਣਾ ਚਾਹੁੰਦੇ ਹੋ?
ਨਫ਼ਰਤ ਫੈਲਾ ਰਹੇ ਸੀ, ਮਤਲਬ ਕਿ ਪੋਜ਼ਿਟਿਵ ਸਟੋਰੀ ਦੀ ਜਗ੍ਹਾ ਤੇ ਉੱਥੇ ਪਿਆਰ ਮੁਹੱਬਤ ਨੇਕੀ ਨਹੀਂ ਸੀ ਦਿਖਾ ਰਹੇ, ਉੱਥੇ ਜਿਹੜੀ ਦੁਕਾਨ ਦਾ ਸੌਦਾ ਉਹਨਾਂ ਦਾ ਵਿਕਦਾ ਸੀ ਉਹ ਵੇਚ ਰਹੇ ਸੀ।
ਇਹ ਇਸ ਟਾਈਮ ਇੱਕ ਇਹੋ ਜਿਹਾ ਮੁੱਦਾ ਵਾ, ਇੱਕ ਇਹੋ ਜਿਹਾ ਸਾਡੇ ਉੱਤੇ ਉਹਨਾਂ ਨੇ ਹਮਲਾ ਕੀਤਾ ਵਾ ਕਿ ਇਸ ਹਮਲੇ ਦਾ ਸਾਨੂੰ ਜਵਾਬ ਦੇਣਾ ਚਾਹੀਦਾ, ਨਾ ਕਿ ਇਹਨਾਂ ਗੱਲਾਂ ਵਿੱਚ ਉਲਝਣਾ ਚਾਹੀਦਾ।
ਬਹੁਤ ਹੀ। ਔਰ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਹ ਗੱਲ ਕਹਿੰਦੇ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਅਣਖ ਗੈਰਤ ਦੇ ਬਾਰੇ ਤੁਸੀਂ ਜਾਣਦੇ ਹੀ ਹੋ। ਔਰ ਇਸ ਵੇਲੇ ਜਿਹੜੇ ਵੀ ਦੁਸ਼ਮਣ ਨੇ ਆਪਣੀ ਨਾਪਾਕ ਇਸ ਮਨਸੂਬੇ ਨੂੰ ਅੰਜਾਮ ਦੇਣ ਦੇ ਵਿੱਚ ਜਿਹੜੀ ਸਫਲਤਾ ਤੇ ਭਾਵੇਂ ਉਹਨੂੰ ਮਿਲ ਗਈ ਆ, ਪਰ ਸਾਹ ਉਹਦੇ ਵੀ ਸੁੱਕੇ ਹੋਣਗੇ। ਪਤਾ ਹੈ ਕਿ ਸਾਡੇ ਦੇਸ਼ ਦਾ ਮੁਖੀ ਕਿੰਨਾ ਤਾਕਤਵਰ ਹੈ ਔਰ ਸਾਡੀ ਇੱਥੋਂ ਦੀ ਸਰਕਾਰ ਵੀ ਕਿੰਨੀ ਤਾਕਤਵਰ। ਪੂਰਾ ਦੇਸ਼ ਇਸ ਵੇਲੇ ਪ੍ਰਧਾਨ ਮੰਤਰੀ ਦੇ ਨਾਲ ਖੜਾ ਹੈ ਔਰ ਇਸ ਬਹੁਤ ਹੀ ਕਰੂਰਤਾ ਭਰੇ, ਕਾਇਰਾਨਾ ਭਰੇ ਜਿਹੜੇ ਇਹ ਕਾਰਨਾਮਾ, ਇਹ ਜਿਹੜੇ ਕਤਲੋ ਗਾਰਤ ਹੈ, ਇਹਦੇ ਨਾਲ ਬਦਲਾ ਲੈਣ ਦੇ ਲਈ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੇ ਲਈ ਮੋਦੀ ਸਾਹਿਬ ਦੇ ਨਾਲ ਪੂਰਾ ਦੇਸ਼ ਖੜਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਾ ਦੇਸ਼ ਮੋਦੀ ਸਾਹਿਬ ਦੇ ਨਾਲ ਖੜਾ। ਔਰ ਮੋਦੀ ਸਾਹਿਬ, ਤੁਹਾਡੇ ਵੱਲ ਹਰ ਕੋਈ ਦੇਖ ਰਿਹਾ ਕਿ ਹੁਣ ਉਹਨਾਂ ਗੁਨਾਹਗਾਰਾਂ ਨੂੰ ਤੁਸੀਂ ਕਦੋਂ ਟੰਗੋਗੇ, ਕਦੋਂ ਉਹਨਾਂ ਨੂੰ ਗੁਨਾਹਾਂ ਨੂੰ, ਉਹਨਾਂ ਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਦਿਓਗੇ, ਤਾਂ ਕਿ ਉਹਨਾਂ ਜਿਹੜੀਆਂ ਆਤਮਾਵਾਂ ਸਾਡੇ ਤੋਂ ਵਿਛੜ ਚੁੱਕੀਆਂ ਨੇ ਉਹਨਾਂ ਦੇ ਮਨਾਂ 'ਚ ਠੰਡ ਪਵੇ ਤੇ ਕਸ਼ਮੀਰੀਆਂ ਨੂੰ ਵੀ ਇਹ ਗੱਲ ਸਾਬਤ ਹੋਣੀ ਚਾਹੀਦੀ ਹੈ ਵੀ ਇਹ ਹੁਣ ਦੇਸ਼ ਉਹ ਨਹੀਂ ਰਹਿ ਗਿਆ ਜਿਹੜਾ ਪਿਛਲੇ ਸਮੇਂ 'ਚ ਹੁੰਦਾ ਸੀ। ਹੁਣ ਇਹ ਨਵਾਂ ਦੇਸ਼ ਹੈ, ਨਵੀਂ ਸੋਚ ਹੈ ਔਰ ਵਿਸ਼ਵ ਗੁਰੂ ਨੇ ਵਾਕਿਆ ਹੀ ਆਪਣਾ ਡੰਕਾ ਵਜਾ ਦਿੱਤਾ ਹੈ। ਜੇਕਰ ਅਸੀਂ ਇਹ ਕੰਮ ਹੁਣ ਨਾ ਕਰ ਸਕੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤਾਨੇ ਮਿਹਣੇ ਹੀ ਵੱਜਣਗੇ। ਸੋ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ
ਲਾਸਟ ਵਿੱਚ ਮੈਂ ਕਹਾਂਗਾ ਕਿ ਸਾਰਾ ਹਿੰਦੁਸਤਾਨ, ਸਾਰਾ ਭਾਰਤ ਪ੍ਰਧਾਨ ਮੰਤਰੀ ਦੇ ਨਾਲ ਹੈ।
ਜੀ।
ਜੋ ਵੀ ਸਖਤ ਤੋਂ ਸਖਤ ਐਕਸ਼ਨ ਉਹ ਲੈਣਾ ਚਾਹੁੰਦੇ ਕਰਨ, ਸਾਨੂੰ ਆਪਣੀਆਂ ਜਾਨਾਂ ਵੀ ਦੇਣੀਆਂ ਪੈਣਗੀਆਂ ਤੇ ਇਸ ਵਾਰ ਨੂੰ ਅਸੀਂ ਸਹਾਂਗੇ।
ਮੋਦੀ ਸਾਹਿਬ, ਅਸੀਂ ਤੁਹਾਡੇ ਨਾਲ ਹਾਂ, ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ। ਵੇਖਦੇ ਰਹੋ ਸੱਚ ਦੀ ਆਵਾਜ਼ NRI today.